ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਇੱਕ ਵਾਰ ਫਿਰ ਤੋਂ ਤੁਹਾਡਾ ਅੱਜ ਦੀ ਇਸ ਸਟੋਰੀ ਦੇ ਵਿੱਚ। ਅੱਜ ਦੀ ਇਹ ਕਹਾਣੀ, ਅੱਜ ਦੀ ਇਹ ਸਟੋਰੀ ਜੋ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਮੁੰਬਈ ਦੇ ਵਿੱਚ ਇੱਕ ਸੀਰੀਅਲ ਕਿਲਰ ਹੋਇਆ ਸੀਗਾ। ਇਹ ਤਕਰੀਬਨ 1968 ਦੀ ਸਟੋਰੀ ਹੈ। 1968 ਦੇ ਵਿੱਚ ਇੱਕ ਸੀਰੀਅਲ ਕਿਲਰ ਆਇਆ ਸੀ ਮੁੰਬਈ ਦੇ ਵਿੱਚ, ਜੋ ਕਿ ਰਾਤ ਨੂੰ ਝੁੱਗੀਆਂ ਝੋਪੜੀਆਂ ਦੇ ਬਾਹਰ ਪਏ ਲੋਕਾਂ ਦਾ ਕਤਲ ਕਰ ਦਿੰਦਾ ਸੀਗਾ। ਉਹਦਾ ਇੰਨਾ ਜ਼ਿਆਦਾ ਖੌਫ ਪੈਦਾ ਹੋਇਆ ਸੀ ਉਸ ਟਾਈਮ ਕਿ ਲੋਕ ਜਿਹੜੇ ਰਾਤ ਨੂੰ ਬਾਹਰ ਨਿਕਲਣ ਨੂੰ ਡਰਨ ਲੱਗ ਗਏ ਸੀਗੇ। ਮੁੰਬਈ ਦੇ ਵਿੱਚ ਉਸ ਟਾਈਮ ਬੰਬੇ ਸੀ, ਬੰਬੇ ਦੇ ਵਿੱਚ ਸੁੰਨਸਾਨ ਫੈਲਣ ਲੱਗ ਗਈ ਸੀ ਸਿਰਫ ਇੱਕ ਉਸ ਕਾਤਲ ਦੇ ਕਰਕੇ। ਉਹ ਜਿਹੜੇ ਇਲਾਕਿਆਂ ਦੇ ਵਿੱਚ ਉਹ ਕਤਲ ਕਰਦਾ ਸੀ, ਉੱਥੇ ਤਾਂ ਬਿਲਕੁਲ ਹੀ ਰਾਤ ਨੂੰ ਚਿੜੀ ਵੀ ਨਹੀਂ ਫਰਕਦੀ ਸੀਗੀ। ਹੁਣ ਕੀ ਸੀ ਸਟੋਰੀ, ਕੌਣ ਸੀ ਕਾਤਲ, ਆਪਾਂ ਉਹਦੀ ਗੱਲ ਇਸ ਵੀਡੀਓ ਦੇ ਵਿੱਚ ਅੱਜ ਕਰਨ ਜਾ ਰਹੇ ਹਾਂ। ਇਸ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ 1968 ਦੇ ਵਿੱਚ। ਮੁੰਬਈ ਦੇ ਵਿੱਚ 1968 ਦੇ ਵਿੱਚ ਇੱਕ ਦਿਨ ਇੱਕ ਪੁਲਿਸ ਨੂੰ ਖਬਰ ਮਿਲਦੀ ਹੈ ਕਿ ਇੱਕ ਝੋਪੜੀ ਦੇ ਬਾਹਰ ਪਏ ਇੱਕ ਇਨਸਾਨ ਦਾ ਕਤਲ ਹੋ ਜਾਂਦਾ। ਉਹ ਮੌਕੇ ਤੇ ਪੁਲਿਸ ਹੁਣ ਪਹੁੰਚਦੀ ਹੈ, ਜਾ ਕੇ ਦੇਖਦੀ ਹੈ ਤਾਂ ਉਹਦੇ ਸਿਰ ਦੇ ਵਿੱਚ ਕਿਸੇ ਭਾਰੀ ਚੀਜ਼ ਨਾਲ ਵਾਰ ਕੀਤਾ ਗਿਆ ਹੁੰਦਾ, ਉਹਦੇ ਕਰਕੇ ਉਹਦੀ ਜਿਹੜੀ ਡੈਥ ਹੋ ਗਈ ਹੁੰਦੀ ਹੈ। ਹੁਣ ਉਹਦੀ ਵਾਈਫ ਤੇ ਉਹਦਾ ਬੇਟਾ ਦੋਨੋਂ ਜਾਣੇ ਝੋਪੜੀ ਦੇ ਅੰਦਰ ਹੁੰਦੇ ਆ ਤੇ ਉਹ ਬਾਹਰ ਪਿਆ ਹੁੰਦਾ, ਜਿੱਥੇ ਕੋਈ ਰਾਤ ਨੂੰ ਆ ਕੇ ਉਹਨੂੰ ਮਾਰ ਜਾਂਦਾ। ਹੁਣ ਪੁਲਿਸ ਜਦੋਂ ਮੌਕੇ ਤੇ ਪਹੁੰਚਦੀ ਹੈ, ਸਾਰਾ ਕੁਝ ਜਦੋਂ ਉਹਦੇ ਘਰ ਦੇ ਦੱਸਦੇ ਆ, ਉਹ ਦੱਸਦੇ ਆ ਕਿ ਇਹ ਬਾਹਰ ਪਿਆ ਸੀ, ਅਸੀਂ ਅੰਦਰ ਸੀਗੇ ਤੇ ਜਦੋਂ ਅਸੀਂ ਚੀਕਾਂ ਦੀ ਆਵਾਜ਼ ਸੁਣੀ, ਬਾਹਰ ਆ ਕੇ ਦੇਖਿਆ ਤੇ ਜਦ ਨੂੰ ਇੱਕ ਬੰਦਾ ਇੱਥੋਂ ਭੱਜਿਆ ਜਾ ਰਿਹਾ ਸੀਗਾ। ਹੁਣ ਪੁਲਿਸ ਨੂੰ ਲੱਗਦਾ ਹੈ ਕਿ ਇਹਨਾਂ ਦੀ ਕੋਈ ਆਪਸੀ ਰੰਜਿਸ਼ ਹੋਊਗੀ ਜਾਂ ਪੁਰਾਣਾ ਕੋਈ ਹੋਣਾ ਵੀ ਉਹਦੇ ਕਰਕੇ ਕੋਈ ਮਾਰ ਗਿਆ ਹੋਣਾ, ਤੇ ਪੁਲਿਸ ਇਹਨੂੰ ਬਾਹਲਾ ਜ਼ਿਆਦਾ ਸੀਰੀਅਸ ਨਹੀਂ ਲੈਂਦੀ ਤੇ ਕੇਸ ਦਰਜ ਕਰ ਲੈਂਦੀ ਹੈ। ਤੇ ਉਸ ਤੋਂ ਬਾਅਦ ਉਸੇ ਹੀ ਰਾਤ ਉਸ ਤੋਂ ਥੋੜ੍ਹੀ ਜਿਹੀ ਅੱਗੇ ਜਾ ਕੇ ਜਿਹੜਾ ਪਹਿਲਾ ਕਤਲ ਸੀ ਉਹ ਬੋਰੀਵਲੀ ਦੇ ਵਿੱਚ ਹੋਇਆ ਸੀ ਤੇ ਹੁਣ ਅਗਲਾ ਕਤਲ ਹੈ ਜਿਹੜਾ ਉਹ ਮਲਾਡ ਦੇ ਵਿੱਚ ਹੁੰਦਾ। ਥੋੜ੍ਹੀ ਹੀ ਦੂਰ ਰਾਤ ਨੂੰ ਉਸੇ ਤਰ੍ਹਾਂ ਇੱਕ ਬੰਦਾ ਬਾਹਰ ਝੋਪੜੀ ਦੇ ਬਾਹਰ ਪਿਆ ਹੁੰਦਾ, ਉਹਨੂੰ ਕੋਈ ਮਾਰ ਜਾਂਦਾ। ਹੁਣ ਪੁਲਿਸ ਨੂੰ ਇਸ ਦੀ ਵੀ ਖਬਰ ਮਿਲਦੀ ਹੈ, ਪਰ ਪੁਲਿਸ ਇਹ ਵੀ ਮਾਮਲਾ ਸੀਰੀਅਸ ਨਹੀਂ ਲੈਂਦੀ। ਉਹਨਾਂ ਨੂੰ ਲੱਗਦਾ ਕਿ ਇਹ ਅਲੱਗ-ਅਲੱਗ ਮਾਮਲੇ ਨੇ, ਹੋ ਗਿਆ ਹੋਣਾ ਕਤਲ, ਕੋਈ ਵੱਡੀ ਗੱਲ ਨਹੀਂ। ਉਹਨੂੰ ਸਮਝਦੇ ਨਹੀਂ ਕਿ ਸੋਚਦੇ ਆ ਕਿ ਰਾਤ ਨੂੰ ਲੜਾਈ ਵਗੈਰਾ ਹੋ ਗਈ ਹੋਣੀ ਕਿਸੇ ਦੀ ਜਾਂ ਦਾਰੂ ਪੀਤੀ 'ਚ ਇੱਕ ਦੂਜੇ ਨਾਲ ਲੜ ਪੈਣਾ ਵੀ ਇੱਦਾਂ ਦੇ ਕਰਕੇ ਕਤਲ ਹੋਇਆ ਹੋਣਾ। ਪਰ ਉਹ ਚੀਜ਼ ਨੂੰ ਉਹ ਸੋਚਦੇ ਹੀ ਨਹੀਂ ਕਿ ਇਹ ਦੋਨਾਂ ਕਤਲਾਂ ਦਾ ਆਪਸ ਦੇ ਵਿੱਚ ਸੰਬੰਧ ਵੀ ਹੋ ਸਕਦਾ। ਫਿਰ ਹੁਣ ਥੋੜ੍ਹੇ ਦਿਨ ਲੰਘਦੇ ਆ, 6-7 ਦਿਨਾਂ ਬਾਅਦ ਮਲਾਡ ਦੇ ਵਿੱਚ ਹੀ ਇੱਕ ਵੈਸਟਰਨ ਐਕਸਪ੍ਰੈਸ ਹਾਈਵੇ ਹੈ, ਉਹਦੇ ਨਾਲ ਇੱਕ ਝੁੱਗੀਆਂ ਝੋਪੜੀਆਂ ਸੀਗੀਆਂ। ਉਹਦੇ ਵਿੱਚ ਇੱਕ ਝੋਪੜੀ ਦੇ ਵਿੱਚ ਤਿੰਨ ਜਣਿਆਂ ਦਾ ਕਤਲ ਹੁੰਦਾ। ਹੁਣ ਉਹ ਤਿੰਨ ਜਣਿਆਂ ਦੇ ਵਿੱਚ ਇੱਕ ਤਾਂ ਪਤੀ ਪਤਨੀ ਸੀਗੇ, ਇੱਕ ਉਹਨਾਂ ਦਾ 2 ਮਹੀਨੇ ਦਾ ਛੋਟਾ ਜਿਹਾ ਬੱਚਾ ਹੁੰਦਾ। ਹੁਣ ਜਦੋਂ ਇਹ ਕਤਲ ਹੁੰਦਾ, ਤਿੰਨ ਕਤਲ ਹੋ ਜਾਂਦੇ, ਇੱਕ ਛੋਟੇ ਜਿਹੇ ਬੱਚੇ ਦਾ ਕਤਲ ਹੁੰਦਾ, ਤਾਂ ਲੋਕਾਂ ਦੇ ਵਿੱਚ ਇਹ ਖਬਰ ਅੱਗ ਵਾਂਗ ਫੈਲ ਜਾਂਦੀ ਹੈ। ਹੁਣ ਸਾਰੇ ਲੋਕ ਪੁਲਿਸ ਦੇ ਉੱਤੇ ਪ੍ਰੈਸ਼ਰ ਪਾਉਂਦੇ ਆ। ਤਾਂ ਹੁਣ ਪੁਲਿਸ ਜਦੋਂ ਇਸ ਕੇਸ ਦੇ ਮਾਮਲੇ ਦੀ, ਇਸ ਮਾਮਲੇ ਦੀ, ਇਸ ਕੇਸ ਦੀ ਜਾਂਚ ਸ਼ੁਰੂ ਕਰਦੀ ਹੈ ਤਾਂ ਪੁਲਿਸ ਨੂੰ ਫਿਰ ਪਤਾ ਲੱਗਦਾ ਕਿ ਦੋ ਕਤਲ ਇੱਦਾਂ ਦੇ ਪਹਿਲਾਂ ਵੀ ਹੋਏ ਆ, ਤੇ ਉਹ ਫਿਰ ਹੁਣ ਉਹਨਾਂ ਦੋਨਾਂ ਕਤਲਾਂ ਨੂੰ ਇਹਦੇ ਨਾਲ ਜੋੜ ਕੇ ਦੇਖਣ ਲੱਗਦੇ ਆ, ਕਿਉਂਕਿ ਉਹ ਵੀ ਰਾਤ ਨੂੰ ਹੋਏ ਸੀ। ਉਹ ਜਿਵੇਂ ਪਹਿਲਾਂ ਵਾਲੇ ਕਤਲਾਂ ਦੇ ਵਿੱਚ ਸਿਰ 'ਚ ਰਾੜ ਮਾਰ ਕੇ ਵਗੈਰਾ ਕਤਲ ਕੀਤਾ ਗਿਆ ਸੀ, ਲੱਗਦਾ ਸੀ ਕਿਸੇ ਭਾਰੀ ਚੀਜ਼ ਨਾਲ ਕਤਲ ਹੋਇਆ, ਉਸੇ ਤਰ੍ਹਾਂ ਇਸ ਕੇਸ ਦੇ ਵਿੱਚ ਵੀ ਤਿੰਨਾਂ ਦੇ ਸਿਰ 'ਚ ਕਿ ਜਿਵੇਂ ਕੋਈ ਰਾੜ ਮਾਰ ਕੇ ਕਤਲ ਕੀਤਾ ਗਿਆ ਹੁੰਦਾ, ਇਸ ਤਰ੍ਹਾਂ ਦਾ ਜਿਹੜੇ ਜ਼ਖਮ ਸੀਗੇ ਇਸ ਤਰ੍ਹਾਂ ਦੇ ਉਹ ਬਣੇ ਹੋਏ ਸੀਗੇ। ਤੇ ਹੁਣ ਇਹ ਲੱਗਦਾ ਸੀ ਕਿ ਜਿਹੜੇ ਤਿੰਨੋਂ ਕਤਲ ਨੇ, ਮੈਂ ਕਿ ਤਿੰਨ ਕਤਲ ਇਹ ਤੇ ਦੋ ਪਹਿਲਾਂ ਵਾਲੇ, ਇਹ ਤਿੰਨੇ ਮਾਮਲੇ ਨੇ ਇੱਕ ਦੂਜੇ ਨਾਲ ਜੁੜਦੇ ਨੇ। ਤੇ ਪੁਲਿਸ ਵਾਲੇ ਇਹਨਾਂ ਮਾਮਲਿਆਂ ਦੀ ਜਾਂਚ ਕਰ ਰਹੀ ਹੁੰਦੀ ਆ ਕਿ ਅਚਾਨਕ 4-5 ਦਿਨਾਂ ਬਾਅਦ ਇੱਕ ਸਕੂਲ ਟੀਚਰ ਦਾ ਕਤਲ ਹੋ ਜਾਂਦਾ। ਉਹ ਵੀ ਇਸੇ ਤਰ੍ਹਾਂ ਇੱਕ ਝੋਪੜੀ ਦੇ ਵਿੱਚ ਪਿਆ ਹੁੰਦਾ, ਉਹਦਾ ਵੀ ਇਸੇ ਤਰ੍ਹਾਂ ਕਤਲ ਹੋ ਜਾਂਦਾ। ਹੁਣ ਜਿਹੜਾ ਪਹਿਲਾਂ ਤਿੰਨ ਜਣਿਆਂ ਦਾ ਕਤਲ ਹੋਇਆ ਸੀ, ਉੱਥੇ ਪੁਲਿਸ ਨੂੰ ਦੋ ਚੀਜ਼ਾਂ ਵੀ ਮਿਲਦੀਆਂ। ਉੱਥੇ ਇੱਕ ਰਾੜ ਮਿਲਦੀ ਹੈ ਬਾਹਰ ਪਈ, ਜਿਸ ਦੇ ਨਾਲ ਪਤਾ ਲੱਗਦਾ ਕਿ ਇਹ ਕਤਲ ਨੇ ਜਿਹੜੇ ਉਹ ਇਸ ਰਾੜ ਨਾਲ ਕੀਤੇ ਗਏ ਸੀਗੇ, ਤੇ ਇੱਕ ਉੱਥੇ ਛਤਰੀ ਮਿਲਦੀ ਹੈ। ਪਰ ਰਾਤ ਨੂੰ ਮੀਂਹ ਪੈ ਰਿਹਾ ਸੀ ਜਦੋਂ ਇਹ ਕਤਲ ਹੋਏ ਸੀਗੇ, ਉਸਦੇ ਕਰਕੇ ਜਿਹੜਾ ਉਸਦੇ ਉੱਤੇ ਕੋਈ ਫਿੰਗਰਪ੍ਰਿੰਟ ਨਹੀਂ ਮਿਲਦਾ ਪੁਲਿਸ ਨੂੰ। ਹੁਣ ਪੁਲਿਸ ਦੀ ਜਾਂਚ ਅੱਗੇ ਵੱਧਦੀ ਹੈ, ਪਰ ਹੁਣ ਕੋਈ ਫਿੰਗਰਪ੍ਰਿੰਟ ਨਹੀਂ, ਪਰ ਇੰਨਾ ਪਤਾ ਹੈ ਵੀ ਕੋਈ ਰਾੜ ਦੇ ਨਾਲ ਕਤਲ ਕਰ ਰਿਹਾ ਰਾਤਾਂ ਨੂੰ। ਤੇ ਹੁਣ ਇਹ ਸਾਰਾ ਕੁਝ ਕਾਮਨ ਨਿਕਲਦਾ। ਹੁਣ ਇੱਕ ਤਾਂ ਰਾਤ ਨੂੰ ਕਤਲ ਕਰਨਾ, ਉਹ ਰਾਤ ਨੂੰ ਤਕਰੀਬਨ 1 ਵਜੇ ਤੋਂ ਲੈ ਕੇ ਸਵੇਰ ਦੇ 4 ਵਜੇ ਦੇ ਵਿੱਚ ਵਿੱਚ ਕਤਲ ਕਰਦਾ। ਇੱਕ ਉਹ ਝੁੱਗੀਆਂ ਝੋਪੜੀਆਂ ਵਾਲਿਆਂ ਦੇ ਕਤਲ ਕਰ ਰਿਹਾ, ਜਿਹੜੇ ਝੁੱਗੀਆਂ ਦੇ ਬਾਹਰ ਪਏ ਆ ਜਾਂ ਅੰਦਰ ਜਿਨ੍ਹਾਂ ਦੇ ਗੇਟ ਵਗੈਰਾ ਨਹੀਂ ਤਾਂ ਲੱਗਦੇ, ਉਹਨਾਂ ਦੇ ਕਤਲ ਕਰ ਰਿਹਾ। ਤੇ ਤੀਜਾ ਮਾਰਨ ਦਾ ਤਰੀਕਾ ਸੇਮ ਆ। ਹੁਣ ਇਹ ਸਾਰਾ ਕੁਝ ਪੁਲਿਸ ਨੂੰ ਮਿਲ ਜਾਂਦਾ। ਹੁਣ ਪੁਲਿਸ ਇਹਦੀ ਜਾਂਚ ਅੱਗੇ ਵਧਾਉਂਦੀ ਹੈ, ਪਰ ਪੁਲਿਸ ਦੇ ਹੱਥ ਕੁਝ ਨਹੀਂ ਲੱਗਦਾ। ਹੁਣ ਲੋਕਾਂ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਹੁੰਦਾ। ਇਹਨੂੰ ਦੇਖਦੇ ਹੋਏ ਜਿਹੜਾ ਇਹ ਕੇਸ ਆ ਉਸ ਟਾਈਮ ਫਿਰ CID ਨੂੰ ਦੇ ਦਿੱਤਾ ਜਾਂਦਾ। ਹੁਣ CID ਵੱਲੋਂ ਇਹ ਕੇਸ ਦੀ ਜਾਂਚ ਸ਼ੁਰੂ ਹੁੰਦੀ ਹੈ। ਇਹਦੇ ਵਿੱਚ ਇੱਕ ਸਪੈਸ਼ਲ ਟੀਮ ਗਠਿਤ ਕੀਤੀ ਜਾਂਦੀ ਹੈ ਜਿਹੜੀ ਇਸ ਕੇਸ ਦੀ ਜਾਂਚ ਸ਼ੁਰੂ ਕਰਦੀ ਹੈ। ਹੁਣ 2-3 ਹਜ਼ਾਰ ਪੁਲਿਸ, ਜਿਹੜੀ ਪੁਲਿਸ ਦੇ ਕਰਮਚਾਰੀ ਨੇ, ਉਹ ਹੁਣ ਇੱਕ ਕਾਤਲ ਨੂੰ ਲੱਭਣ ਦੇ ਲਈ ਲੱਗਦੇ ਨੇ। ਉਹ ਸਾਰੇ ਹੀ ਮੁੰਬਈ ਦੇ ਵਿੱਚ ਖਬਰ ਫੈਲਾ ਦਿੱਤੀ ਜਾਂਦੀ ਹੈ ਕਿ ਇੱਦਾਂ ਦਾ ਕੋਈ ਬੰਦਾ ਜਿਹੜਾ ਕਤਲ ਕਰ ਰਿਹਾ, ਉਹਨੂੰ ਲੱਭਣਾ ਜ਼ਰੂਰੀ ਹੈ। ਤੇ ਫਿਰ ਜਿਹੜੀ ਪੁਲਿਸ ਆ ਹੁਣ ਉਸ ਕਾਤਲ ਨੂੰ ਲੱਭਣ ਲੱਗਦੀ ਹੈ। ਹੁਣ CID ਜਦੋਂ ਆਪਣੀ ਜਾਂਚ ਕਰਦੀ ਹੈ ਤਾਂ ਉਹਦੇ ਹੱਥ ਇੱਕ ਲੀਡ ਲੱਗਦੀ ਹੈ। CID ਵਾਲਿਆਂ ਨੂੰ ਪਤਾ ਲੱਗਦਾ ਕਿ ਤਕਰੀਬਨ ਅੱਜ ਤੋਂ 2 ਸਾਲ ਪਹਿਲਾਂ, ਉਸ ਸਮੇਂ ਜਦੋਂ 1968 ਦੇ ਟਾਈਮ ਦੀ ਇਹ ਘਟਨਾ ਆ, ਤੇ ਉਹਨਾਂ ਨੂੰ ਪਤਾ ਲੱਗਦਾ ਕਿ ਤਕਰੀਬਨ ਉਸ ਤੋਂ 2 ਸਾਲ ਪਹਿਲਾਂ 1965-66 ਦੇ ਵਿੱਚ ਵੀ ਸੇਮ ਇੱਦਾਂ ਹੀ ਕਤਲ ਹੋਏ ਸੀਗੇ। ਉਦੋਂ ਮੁੰਬਈ ਦੇ ਵਿੱਚ ਹੀ 19 ਜਣਿਆਂ ਤੇ ਹਮਲਾ ਹੋਇਆ ਸੀ, ਜਿਸ ਦੇ ਵਿੱਚੋਂ 9 ਜਣਿਆਂ ਦੀ ਮੌਤ ਹੋ ਗਈ ਸੀ ਤੇ 10 ਜਣੇ ਬਚੇ ਸੀਗੇ। ਉਹ ਜਿਹੜੇ ਹਮਲੇ ਸੀਗੇ ਉਹ ਵੀ ਇਸੇ ਤਰ੍ਹਾਂ ਝੁੱਗੀਆਂ ਝੋਪੜੀਆਂ ਵਾਲਿਆਂ ਤੇ ਰਾਤ ਨੂੰ ਇਸੇ ਤਰ੍ਹਾਂ ਰੌਡ ਨਾਲ ਹੋਏ ਸੀਗੇ। ਹੁਣ ਪੁਲਿਸ ਨੂੰ ਲੱਗਦਾ ਕਿ ਇਹ ਕੇਸ ਉਸ ਕੇਸ ਨਾਲ ਕਾਮਨ ਹੋ ਸਕਦਾ, ਤਾਂ ਫਿਰ ਉਹ ਕੇਸ ਦੀ ਦੁਬਾਰਾ ਤੋਂ ਜਾਂਚ ਕੀਤੀ ਜਾਂਦੀ ਆ। ਉਸ ਕੇਸ ਦਾ ਜਿਹੜਾ ਇੰਸਪੈਕਟਰ ਹੁੰਦਾ ਉਸ ਟਾਈਮ ਦਾ, ਉਹਨੂੰ ਸੱਦ ਕੇ ਉਹ ਤੋਂ ਸਾਰੀ ਡਿਟੇਲ ਲਈ ਜਾਂਦੀ ਹੈ। ਤਾਂ ਫਿਰ ਉਦੋਂ ਦਾ ਇੰਸਪੈਕਟਰ ਸਾਰੀ ਡਿਟੇਲ ਦੱਸਦਾ ਆਪਣੀ, ਜੋ ਜੋ ਉਸ ਕੇਸ ਦੇ ਵਿੱਚ ਪਹਿਲਾਂ ਉਹਨੇ ਇਨਵੈਸਟੀਗੇਟ ਕੀਤਾ ਸੀ, ਪਰ ਕਾਤਲ ਉਹਨੂੰ ਉਸ ਕੇਸ ਦੇ ਵਿੱਚ ਵੀ ਨਹੀਂ ਮਿਲਿਆ ਸੀ।
ਹੁਣ ਉਹ ਪੁਲਿਸ ਨੂੰ ਇੱਕ ਗੱਲ ਹੋਰ ਦੱਸਦਾ ਕਿ ਇੱਕ ਦਿਨ ਉਹ ਗਸ਼ਤ ਕਰਦਾ ਨਿਕਲ ਰਿਹਾ ਸੀ ਜਿੱਥੇ ਉਹ ਕਤਲ ਹੁੰਦੇ ਰਹਿੰਦੇ ਸੀ, ਤੇ ਉਸ ਟਾਈਮ ਵੀ ਰਾਤ ਨੂੰ ਲੋਕ ਬਾਹਰ ਨਿਕਲਣਾ ਬੰਦ ਕਰ ਗਏ ਸੀਗੇ। ਪਰ ਇੱਕ ਦਿਨ ਉਹ ਕਹਿੰਦਾ ਸਾਨੂੰ ਗਸ਼ਤ ਕਰਦਿਆਂ ਨੂੰ ਰਾਤ ਨੂੰ ਇੱਕ ਆਦਮੀ ਘੁੰਮਦਾ ਮਿਲਿਆ ਸੀਗਾ, ਇਕੱਲਾ ਹੀ ਘੁੰਮ ਰਿਹਾ ਸੀ, ਤੇ ਅਸੀਂ ਨੇ ਉਹਨੂੰ ਫੜਿਆ। ਫੜਨ ਤੋਂ ਬਾਅਦ ਉਹਦੀ ਤਲਾਸ਼ੀ ਲਈ। ਤਲਾਸ਼ੀ ਲੈਣ ਤੋਂ ਬਾਅਦ ਉਹਦੇ ਜੇਬ ਦੇ ਵਿੱਚੋਂ ਇੱਕ ਡਾਇਰੀ ਨਿਕਲੀ ਸੀ। ਉਸ ਡਾਇਰੀ ਦੇ ਉੱਤੇ ਲਿਖਿਆ ਸੀਗਾ, ਇੱਕ ਲਿਖਿਆ ਸੀ ਖਤਮ, ਇੱਕ ਲਿਖਿਆ ਸੀ ਖਲਾਸ। ਇਹ ਦੋਨੋਂ ਵਰਡ ਕਹਿੰਦਾ ਜਦੋਂ ਅਸੀਂ ਪੜ੍ਹੇ ਤਾਂ ਸਾਨੂੰ ਉਹਤੇ ਕੋਈ ਸ਼ੱਕ ਹੋਇਆ ਤੇ ਉਹਨੂੰ ਫਿਰ ਅਸੀਂ ਅਰੈਸਟ ਕਰਕੇ ਜਿਹੜਾ ਪੁਲਿਸ ਸਟੇਸ਼ਨ ਦੇ ਵਿੱਚ ਲੈ ਗਏ, ਉਹਨੂੰ ਪੁੱਛਗਿੱਛ ਕੀਤੀ ਗਈ। ਹੁਣ ਉਹ ਪੁਲਿਸ ਆਫੀਸਰ ਦੱਸਦਾ, ਜਦੋਂ ਉਹ ਬੰਦੇ ਨੂੰ ਪੁੱਛਿਆ ਗਿਆ ਕਿ ਉਹਦਾ ਨਾਮ ਕੀ ਆ, ਉਹਨੇ ਦੱਸਿਆ ਸੀਗਾ ਕਿ ਉਸਦਾ ਨਾਮ ਰਮਨ ਰਾਘਵ ਹੈ। ਤੇ ਹੁਣ ਉਸ ਬੰਦੇ ਦੇ ਹੋਰ ਵੀ ਕਾਫੀ ਜ਼ਿਆਦਾ ਨਾਮ ਸੀਗੇ ਜਿਹੜੇ ਉਹ ਪੁਲਿਸ ਇਨਵੈਸਟੀਗੇਸ਼ਨ 'ਚ ਉਦੋਂ ਸਾਹਮਣੇ ਆਏ। ਉਹਦਾ ਨਾਮ ਇੱਕ ਅੰਨਾ ਸੀਗਾ, ਇੱਕ ਰਾਘਵ ਸੀਗਾ ਜਿਹੜਾ ਉਹਨੇ ਦੱਸਿਆ, ਇੱਕ ਸਿੰਧੀ ਦਲਵਈ ਸੀਗਾ ਉਹਦਾ ਨਾਮ। ਇਹ ਸਾਰੇ ਨਾਮ ਉਹ ਦੱਸਦਾ, ਇੱਕ ਦੋ ਨਾਮ ਹੋਰ ਵੀ ਹੁੰਦੇ ਆ ਉਹ ਜਿਹੜੇ ਦੱਸਦਾ ਪੁਲਿਸ ਨੂੰ ਉਸ ਟਾਈਮ। ਤੇ ਪੁਲਿਸ ਨੂੰ ਪਤਾ ਲੱਗਦਾ ਕਿ 1929 ਦੇ ਵਿੱਚ ਤਾਮਿਲਨਾਡੂ ਦੇ ਵਿੱਚ ਉਹਦਾ ਜਿਹੜਾ ਜਨਮ ਹੋਇਆ ਸੀ। ਉਸ ਤੋਂ ਬਾਅਦ ਜਦੋਂ ਉਹ ਥੋੜ੍ਹਾ ਜਿਹਾ ਵੱਡਾ ਹੋਇਆ, ਉਹਨੂੰ ਚੋਰੀਆਂ ਦੀ ਆਦਤ ਪੈ ਗਈ, ਉਹ ਚੋਰੀਆਂ ਕਰਨ ਲੱਗਿਆ, ਉਹਨੂੰ ਪੁਲਿਸ ਫੜਨ ਲੱਗੀ ਤਾਂ ਉੱਥੋਂ ਭੱਜ ਕੇ ਉਹ ਮੁੰਬਈ ਆ ਗਿਆ। ਹੁਣ ਉਹ ਇੱਥੇ ਆ ਕੇ ਵੀ ਚੋਰੀਆਂ ਕਰਦਾ ਰਹਿੰਦਾ। ਹੁਣ ਇੱਥੇ ਆ ਕੇ ਇੱਕ ਮਿੱਲ ਦੇ ਵਿੱਚ ਕੰਮ ਕਰਨ ਲੱਗਦਾ, ਇੱਥੇ ਆ ਕੇ ਵੀ ਉਹ ਚੋਰੀ ਕਰਨ ਲੱਗ ਜਾਂਦਾ। ਉਹ ਚੋਰੀ ਕਰਦਾ ਤਾਂ ਹੁਣ ਮਿੱਲ ਦੇ ਜਿਹੜੇ ਲੋਕ ਨੇ ਉਹ ਉਹਨੂੰ ਫੜਾ ਦਿੰਦੇ ਆ ਪੁਲਿਸ ਕੋਲੇ। ਥੋੜ੍ਹਾ ਟਾਈਮ ਜੇਲ੍ਹ ਦੇ ਵਿੱਚ ਲਾਉਂਦਾ, ਬਾਹਰ ਆਉਂਦਾ, ਫਿਰ ਚੋਰੀਆਂ ਡਕੈਤੀਆਂ ਕਰਨ ਲੱਗ ਜਾਂਦਾ। ਫਿਰ ਉਸ ਤੋਂ ਬਾਅਦ ਉਹਨੂੰ ਤਕਰੀਬਨ 2 ਸਾਲ ਦੇ ਲਈ, ਨਹੀਂ 5 ਸਾਲ ਦੇ ਲਈ ਜੇਲ੍ਹ ਹੁੰਦੀ ਹੈ ਉਦੋਂ। ਜਿਹੜਾ ਉਹਨੇ ਪੁਲਿਸ ਨੂੰ ਦੱਸਿਆ ਜਾਂ ਪੁਲਿਸ ਦੀ ਇਨਵੈਸਟੀਗੇਸ਼ਨ 'ਚ ਉਦੋਂ ਸਾਹਮਣੇ ਆਇਆ ਕਿ ਉਸ ਬੰਦੇ ਨੂੰ ਜਿਹੜੀ 5 ਸਾਲ ਦੀ ਜੇਲ੍ਹ ਹੁੰਦੀ ਹੈ। ਤੇ ਉਹ 5 ਸਾਲ ਦੀ ਜੇਲ੍ਹ ਤੋਂ ਬਾਅਦ ਹੁਣ ਬਾਹਰ ਆਇਆ ਹੋਇਆ ਸੀਗਾ ਜਦੋਂ ਦੁਬਾਰਾ ਤੋਂ ਪੁਲਿਸ ਨੇ ਉਹਨੂੰ ਹੁਣ ਫੜਿਆ ਸੀ। ਤੇ ਇਹ ਸਾਰਾ ਉਹਦਾ ਰਿਕਾਰਡ ਦੇਖਦੇ ਹੋਏ ਤੇ ਉਹਨੂੰ ਪੁੱਛਗਿੱਛ ਵੀ ਕੀਤੀ ਗਈ, ਸਖਤੀ ਨਾਲ ਪੁੱਛਿਆ ਗਿਆ ਉਹਨਾਂ ਕਤਲਾਂ ਬਾਰੇ, ਪਰ ਉਹ ਬੰਦੇ ਦਾ ਉਹਨਾਂ ਕਤਲਾਂ ਨਾਲ ਕੋਈ ਲੈਣ ਦੇਣ ਨਹੀਂ ਸੀ, ਉਹਨੇ ਕੁਝ ਵੀ ਨਹੀਂ ਦੱਸਿਆ, ਉਹ ਕੋਈ ਗੱਲ ਨਹੀਂ ਮੰਨਿਆ। ਉਹਨੇ ਇਹੀ ਦੱਸਿਆ ਕਿ ਮੈਂ ਸਿਰਫ ਚੋਰ ਹਾਂ, ਚੋਰੀ ਕਰਦਾ ਤੇ ਮੈਂ ਇੱਦਾਂ ਇੱਦਾਂ ਜੇਲ੍ਹ ਵੀ ਗਿਆ ਹੋਇਆ। ਹੁਣ ਜਿਹੜਾ ਉਸ ਟਾਈਮ ਦਾ ਇੰਸਪੈਕਟਰ ਸੀਗਾ, ਉਹਨੇ ਉਹਨੂੰ ਤੜੀ ਪਾਰ ਕਰ ਦਿੱਤਾ ਸੀ 2 ਸਾਲ ਲਈ। ਉਹਨੇ ਮੁੰਬਈ ਚੋਂ ਕੱਢ ਦਿੱਤਾ ਸੀ ਕਿ ਤੂੰ 2 ਸਾਲ ਹੁਣ ਮੁੰਬਈ ਦੇ ਵਿੱਚ ਵਾਪਸ ਨਹੀਂ ਆਏਗਾ। ਤੇ ਹੁਣ ਜਦੋਂ ਪੁਲਿਸ ਨੂੰ ਇਹ ਗੱਲ ਪਤਾ ਲੱਗਦੀ ਹੈ, CID ਨੂੰ ਇਹ ਗੱਲ ਪਤਾ ਲੱਗਦੀ ਹੈ ਕਿ 2 ਸਾਲ ਪਹਿਲਾਂ ਇੱਕ ਬੰਦਾ ਤੜੀ ਪਾਰ ਕੀਤਾ ਗਿਆ ਸੀ ਤੇ ਉਦੋਂ ਤੋਂ ਲੈ ਕੇ ਹੁਣ ਤੱਕ 2 ਸਾਲਾਂ ਦੇ ਵਿੱਚ ਕੋਈ ਕਤਲ ਵੀ ਨਹੀਂ ਹੋਇਆ, ਤੇ ਹੁਣ ਦੁਬਾਰਾ ਫਿਰ ਤੋਂ ਕਤਲ ਹੋਣੇ ਸ਼ੁਰੂ ਹੋਇਆ 2 ਸਾਲਾਂ ਤੋਂ ਬਾਅਦ, ਤਾਂ CID ਵਾਲਿਆਂ ਨੂੰ ਲੱਗਦਾ ਕਿ ਹੋਵੇ ਨਾ ਹੋਵੇ ਉਹੀ ਕਾਤਲ ਵਾਪਸ ਆ ਗਿਆ ਤੇ ਉਹੀ ਰਮਨ ਰਾਘਵ ਸੀਗਾ ਜਿਹੜਾ ਇਹ ਕਾਤਲ ਹੋ ਸਕਦਾ, ਇਹ ਕਾਤਲ ਨਿਕਲ ਸਕਦਾ ਅੱਗੇ ਜਾ ਕੇ। ਤਾਂ ਹੁਣ ਪੁਲਿਸ ਉਹ ਸਾਰੀ ਉਹਦੀ ਫਾਈਲ ਮੰਗਾਉਂਦੀ ਹੈ, ਸਾਰੀ ਡਿਟੇਲ ਮੰਗਾਉਂਦੀ ਹੈ CID police ਤੋਂ, ਤੇ ਉਸ ਤੋਂ ਬਾਅਦ ਉਹ ਸਾਰੀ ਡਿਟੇਲ ਜਿਹੜੀਆਂ ਵੀ ਉਹਦੀਆਂ ਫੋਟੋਗ੍ਰਾਫਸ ਵਗੈਰਾ ਹੁੰਦੀਆਂ ਆ, ਉਹਨਾਂ ਦੀਆਂ ਫੋਟੋ ਵਗੈਰਾ ਸਾਰੀਆਂ ਥਾਣਿਆਂ ਦੇ ਵਿੱਚ ਭੇਜੀਆਂ ਜਾਂਦੀਆਂ ਨੇ ਕਿ ਅਜਿਹੇ ਬੰਦੇ ਦੀ ਆਪਾਂ ਹੁਣ ਤਲਾਸ਼ ਕਰਨੀ ਹੈ।
ਤਾਂ ਪੁਲਿਸ ਹੁਣ ਉਹਦੀ ਭਾਲ ਜਾਰੀ ਕਰਦੀ ਆ। ਹੁਣ ਫਿੰਗਰਪ੍ਰਿੰਟਸ ਵੀ ਉਹਨੂੰ ਉਹਨਾਂ ਦੇ ਕੇਸ ਦੇ ਵਿੱਚ ਜਿਹੜੇ ਪਹਿਲਾਂ ਉਹਦੀ ਗ੍ਰਿਫਤਾਰੀ ਹੋਈ ਸੀ, ਉਸ ਦੇ ਵਿੱਚ ਫਿੰਗਰਪ੍ਰਿੰਟ ਵੀ ਸੀਗੇ ਉਹਦੇ। ਹੁਣ ਉਹ ਫਿੰਗਰਪ੍ਰਿੰਟ ਵੀ ਚੈੱਕ ਕੀਤੇ ਜਾਂਦੇ ਆ। ਹੁਣ ਜਿਹੜੇ ਕਈ ਥਾਵਾਂ 'ਤੇ ਕਤਲ ਹੋਏ ਸੀ, ਉਹਨਾਂ ਦੇ ਵਿੱਚ ਕਿਤੇ ਕਿਤੇ ਫਿੰਗਰਪ੍ਰਿੰਟ ਮਿਲਦੇ ਰਹੇ, ਉੱਥੇ ਫਿੰਗਰਪ੍ਰਿੰਟ ਮੈਚ ਕੀਤੇ ਗਏ ਹੁਣ ਉੱਥੇ, ਹੈ ਨਾ। ਹੁਣ ਉਹ ਜਿਹੜੇ ਫਿੰਗਰਪ੍ਰਿੰਟ ਸੀਗੇ ਜਦੋਂ ਮੈਚ ਕੀਤੇ ਤਾਂ ਉਹ ਰਾਮਨ ਰਾਘਵ ਦੇ ਫਿੰਗਰਪ੍ਰਿੰਟਸ ਦੇ ਨਾਲ ਉਹ ਮੈਚ ਹੋ ਜਾਂਦੇ ਆ। ਹੁਣ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ ਹੁੰਦੀਆਂ ਕਿ 25 ਤੇ 26 ਅਕਤੂਬਰ ਦੀ ਰਾਤ ਨੂੰ 1968 ਦੇ ਵਿੱਚ ਹੀ ਇੱਕ ਲਾਲ ਚੰਦ ਯਾਦਵ ਤੇ ਦੁਲਾਰ ਯਾਦਵ ਨਾਮ ਦੇ ਦੋ ਇਨਸਾਨਾਂ ਦਾ ਕਤਲ ਹੋ ਜਾਂਦਾ। ਦੋਨੋਂ ਜਾਣੇ ਆਪਸ ਦੇ ਵਿੱਚ ਭਰਾ ਸੀਗੇ, ਉਹਨਾਂ ਦੋਨਾਂ ਦਾ ਕਤਲ ਹੋ ਜਾਂਦਾ ਉਸ ਟਾਈਮ। ਤੇ ਪੁਲਿਸ ਫਿਰ ਮੌਕੇ ਤੇ ਪਹੁੰਚਦੀ ਆ। ਉੱਥੇ ਫਿਰ ਲੱਕਲੀ ਪੁਲਿਸ ਨੂੰ ਫਿੰਗਰਪ੍ਰਿੰਟ ਮਿਲ ਜਾਂਦੇ ਆ, ਇੱਕ ਸਹੀ ਤਰੀਕੇ ਦੇ ਫਿੰਗਰਪ੍ਰਿੰਟ। ਹੁਣ ਉਹ ਫਿੰਗਰਪ੍ਰਿੰਟਸ ਦੇ ਨਾਲ ਦੁਬਾਰਾ ਫਿਰ ਉਹ ਫਿੰਗਰਪ੍ਰਿੰਟਸ ਨੂੰ ਮੈਚ ਕੀਤਾ ਜਾਂਦਾ। ਜਦੋਂ ਮੈਚ ਕਰਾਇਆ ਜਾਂਦਾ ਤਾਂ ਉਹ ਦੋਨੋਂ ਮਿਲ ਜਾਂਦੇ ਆ। ਹੁਣ ਰਾਮਨ ਰਾਘਵ ਦੇ ਫਿੰਗਰਪ੍ਰਿੰਟ ਨੇ ਜਿਹੜੇ ਉਹ ਦੋਨੋਂ ਕਤਲਾਂ ਦੇ, ਜਿਹੜੇ ਹੁਣ ਨਵੇਂ ਕਤਲ ਹੋਏ ਸੀਗੇ, ਇਹਨਾਂ ਦੇ ਫਿੰਗਰਪ੍ਰਿੰਟਸ ਜਿਹੜੇ ਉੱਥੋਂ ਮਿਲੇ ਸੀ ਉਹਦੇ ਨਾਲ ਮੈਚ ਕਰ ਜਾਂਦੇ ਆ। ਹੁਣ ਪੁਲਿਸ ਨੂੰ ਪੱਕਾ ਯਕੀਨ ਹੋ ਜਾਂਦਾ ਕਿ ਰਾਮਨ ਰਾਘਵ ਹੀ ਹੈ ਜਿਹੜਾ ਕਾਤਲ ਹੈ। ਹੁਣ ਰਾਮਨ ਰਾਘਵ ਨੂੰ ਹੁਣ ਪੁਲਿਸ ਲੱਭਣਾ ਸ਼ੁਰੂ ਕਰਦੀ ਹੈ। ਹੁਣ ਪੂਰਾ ਜ਼ੋਰ ਲਾ ਕੇ ਲੱਭਿਆ ਜਾਂਦਾ, ਸਾਰੇ ਥਾਣਿਆਂ ਦੇ ਵਿੱਚ ਪੂਰੀ ਪੁਲਿਸ ਫੋਰਸ ਨੂੰ ਉਹਦੇ ਤੇ ਲਾ ਦਿੱਤਾ ਜਾਂਦਾ ਕਿ ਰਾਮਨ ਰਾਘਵ ਹੁਣ ਆਪਾਂ ਲੱਭਣਾ ਹੀ ਲੱਭਣਾ। ਤੇ ਇਸੇ ਤਰ੍ਹਾਂ ਕਰਦੇ ਕਰਾਉਂਦੇ ਇੱਕ ਪੋਇਸਰ ਨਾਮ ਦਾ ਇਲਾਕਾ ਹੈ। ਪੋਇਸਰ ਨਾਮ ਦੇ ਇਲਾਕੇ ਦੇ ਵਿੱਚ ਇੱਕ ਦਿਨ ਪੁਲਿਸ ਆਫੀਸਰ ਜਾਂਦਾ ਕੋਈ, ਉਹ ਉੱਥੇ ਜਾ ਕੇ ਇੱਕ ਫੋਟੋ ਦਿਖਾਉਂਦਾ। ਉਹ ਦੱਸਦਾ ਕਿ ਇਹ ਫੋਟੋ ਦੇਖੋ ਵੀ ਇੱਦਾਂ ਦਾ ਕੋਈ ਬੰਦਾ ਤੁਸੀਂ ਦੇਖਿਆ? ਤਾਂ ਉੱਥੇ ਇੱਕ ਮੰਜੂਲਾ ਬਾਈ ਨਾਮ ਦੀ ਜਨਾਨੀ ਹੁੰਦੀ ਹੈ, ਉਹ ਫੋਟੋ ਨੂੰ ਪਹਿਚਾਣ ਲੈਂਦੀ ਹੈ। ਉਹ ਕਹਿੰਦੀ ਹੈ ਵੀ ਇਹ ਤਾਂ ਅੰਨਾ ਹੈ, ਇਹ ਅੰਨਾ ਮੈਨੇ ਸਵੇਰੇ ਹੀ ਦੇਖਿਆ, ਕਾਫੀ ਦਿਨਾਂ ਬਾਅਦ ਦੁਬਾਰਾ ਵਾਪਸ ਆਇਆ, ਵੀ ਇਹ ਕਦੇ ਕਦੇ ਕਿਤੇ ਚਲਿਆ ਜਾਂਦਾ, ਵੀ ਫੇਰ ਇੱਥੇ ਦਿਖਦਾ ਕਈ ਵਾਰ, ਹੈ ਨਾ, ਵੀ ਮੈਂ ਸਵੇਰੇ ਖੂਹ ਤੋਂ ਪਾਣੀ ਭਰ ਰਹੀ ਸੀ, ਉੱਥੇ ਮੈਂ ਦੇਖਿਆ ਸੀ। ਹੁਣ ਜਦੋਂ ਇਹ ਗੱਲ ਉਸ ਪੁਲਿਸ ਆਫੀਸਰ ਨੂੰ ਪਤਾ ਲੱਗਦੀ ਹੈ ਜਿਹੜਾ ਉੱਥੇ ਹੁੰਦਾ SI, ਤਾਂ ਉਹ ਪੁੱਛਦਾ ਕਿ ਤੈਨੂੰ ਇਹਦਾ ਘਰ ਪਤਾ ਕਿੱਥੇ ਆ? ਤਾਂ ਉਹ ਦੱਸਦੀ ਹੈ ਕਿ ਮੈਨੂੰ ਇਹਦੇ ਘਰ ਵਗੈਰਾ ਦਾ ਨਹੀਂ ਪਤਾ ਹੈਗਾ ਕਿੱਥੇ ਆ। ਪਰ ਉਹ ਪੁੱਛਦੇ ਆ ਫਿਰ ਤੂੰ ਇਹਦਾ ਹੁਲੀਆ ਦੱਸ ਵੀ ਹੁਣ ਇਹਨੇ ਪਾਇਆ ਕੀ ਸੀ, ਕਿਹੋ ਜਿਹੇ ਕੱਪੜੇ ਪਾਏ ਸੀ, ਕਿੱਦਾਂ ਦਾ ਲੱਗ ਰਿਹਾ ਸੀ ਇਹ। ਤਾਂ ਉਹ ਦੱਸਦੀ ਹੈ ਕਿ ਇਹਦੇ ਨੀਲੇ ਰੰਗ ਦੀ ਸ਼ਰਟ ਪਾਈ ਸੀਗੀ, ਇਹਦੇ ਖਾਕੀ ਰੰਗ ਦੀ ਪੈਂਟ ਪਾਈ ਸੀ ਤੇ ਇਹਦੇ ਬਰਾਊਨ ਕਲਰ ਦੀਆਂ ਚੱਪਲਾਂ ਸੀਗੀਆਂ ਤੇ ਨਾਲ ਇੱਕ ਇਹਦੇ ਕੋਲ ਛਤਰੀ ਸੀਗੀ। ਹੁਣ ਇਹ ਸਾਰੀਆਂ ਚੀਜ਼ਾਂ ਜਦੋਂ ਦੱਸਦੀ ਹੈ ਪੁਲਿਸ, ਹੋਰ ਪੁਲਿਸ ਦੇ ਨਾਲ ਵੀ ਵਾਇਰਲੈਸ ਤੇ ਇਹ ਜਿਹੜੀਆਂ ਸ਼ੇਅਰ ਕੀਤੀਆਂ ਜਾਂਦੀਆਂ ਨੇ ਕਿ ਰਾਮਨ ਰਾਘਵ ਦੇਖਿਆ ਗਿਆ ਤੇ ਪੋਇਸਰ ਇਲਾਕੇ ਦੇ ਵਿੱਚ, ਉੱਥੇ ਇੱਦਾਂ ਦਾ ਉਹਦੇ ਜਿਹੜਾ ਹੁਲੀਆ ਉਹਦਾ, ਇੱਦਾਂ ਦੇ ਉਹਦੇ ਕੱਪੜੇ ਨੇ ਪਾਏ ਹੋਏ ਨੇ, ਤਾਂ ਉਹਨੂੰ ਲੱਭਿਆ ਜਾਵੇ। ਹੁਣ ਉਸ ਦਿਨ ਦਾ ਸਾਰਾ ਦਿਨ ਲੰਘ ਜਾਂਦਾ, ਸਾਰਾ ਦਿਨ ਲੰਘਣ ਤੋਂ ਬਾਅਦ ਸਾਰੀ ਰਾਤ ਲੰਘ ਜਾਂਦੀ ਹੈ, ਉਹ ਨਹੀਂ ਮਿਲਦਾ। ਹੁਣ ਅਗਲਾ ਦਿਨ ਆਉਂਦਾ। ਅਗਲੇ ਦਿਨ ਹੁਣ ਜਦੋਂ ਪੁਲਿਸ ਉਹਨੂੰ ਲੱਭ ਰਹੀ ਹੁੰਦੀ ਆ ਤਾਂ ਅਗਲਾ ਦਿਨ 27 ਅਗਸਤ 1968 ਦਾ ਸੀ।
27 ਅਗਸਤ 1968 ਨੂੰ ਇੱਕ SI ਸੀਗਾ, ਉਹ ਭਿੰਡੀ ਬਾਜ਼ਾਰ ਨਾਮ ਦਾ ਇਲਾਕਾ ਸੀਗਾ, ਉੱਥੇ ਸਰਚ ਕਰਦਾ ਫਿਰ ਰਿਹਾ ਸੀ ਤੇ ਅਚਾਨਕ ਉਹਦੀ ਨਿਗਾਹ ਇੱਕ ਬੰਦੇ ਤੇ ਪੈਂਦੀ ਆ। ਉਹਦੇ ਨੀਲੇ ਰੰਗ ਦੀ ਸ਼ਰਟ, ਖਾਕੀ ਪੈਂਟ ਤੇ ਬਰਾਊਨ ਕਲਰ ਦੇ ਸ਼ੂਜ਼ ਪਾਏ ਹੁੰਦੇ ਆ। ਤਾਂ ਉਹਨੂੰ ਲੱਗਦਾ ਕਿ ਸ਼ਾਇਦ ਇਹ ਰਾਮਨ ਰਾਘਵ ਹੋ ਸਕਦਾ। ਤਾਂ ਫਿਰ ਉਹ ਉਹਦੇ ਕੋਲ ਜਾਂਦਾ ਉਹਨੂੰ ਕਨਫਰਮ ਕਰਨ ਦੇ ਲਈ। ਜਦੋਂ ਕੋਲ ਜਾਂਦਾ ਤਾਂ ਦੇਖਦਾ ਉਹਦੇ ਪੈਰਾਂ ਦੇ ਵਿੱਚ ਜਿਹੜੇ ਸ਼ੂਜ਼ ਪਾਏ ਹੁੰਦੇ ਆ, ਉਹਨਾਂ ਦੇ ਉੱਤੇ ਗਾਰਾ ਲੱਗਿਆ ਹੁੰਦਾ। ਤਾਂ ਉਸ ਦਿਨ ਉੱਥੇ ਤਾਂ ਬਾਰਿਸ਼ ਹੋਈ ਨਹੀਂ ਸੀ, ਕੋਈ ਮੀਂਹ ਨਹੀਂ ਪਿਆ ਸੀਗਾ ਕਿ ਉੱਥੇ ਕੋਈ ਗਾਰਾ ਹੋਵੇ। ਉਹਨੂੰ ਲੱਗਦਾ ਕਿ ਇਹ ਬੰਦਾ ਕਿਤੋਂ ਅਜਿਹੀ ਥਾਂ ਤੋਂ ਆਇਆ ਜਿੱਥੇ ਮੀਂਹ ਵਗੈਰਾ ਪੈ ਰਿਹਾ ਸੀਗਾ। ਤਾਂ ਫਿਰ ਉਹ ਉਹਨੂੰ ਪੁੱਛਦਾ ਕਿ ਤੇਰਾ ਨਾਮ ਕੀ ਹੈ? ਤਾਂ ਉਹਨੂੰ ਜਿਹੜਾ ਉਹ ਨਾਮ ਦੱਸਦਾ, ਉਹ ਹੁੰਦਾ ਸਿੰਧੀ ਦਲਵਈ। ਹੁਣ ਇਹ ਨਾਮ ਪਹਿਲਾਂ ਵੀ ਉਸ ਪੁਲਿਸ ਆਫੀਸਰ ਨੇ ਸੁਣਿਆ ਸੀ, ਕਿਉਂਕਿ ਇਹ ਪਹਿਲਾਂ ਵਾਲੇ ਕੇਸ ਦੇ ਵਿੱਚ ਜਦੋਂ ਉਹ ਪਹਿਲਾਂ 2 ਸਾਲ ਪਹਿਲਾਂ ਫੜਿਆ ਜਾਂਦਾ, ਉਦੋਂ ਇਹਨੇ ਉਹ ਨਾਮ ਦੱਸਿਆ ਹੁੰਦਾ ਪੁਲਿਸ ਨੂੰ ਆਪਣਾ। ਇਹ ਹੁਣ ਸਿੰਧੀ ਦਲਵਈ ਨਾਮ ਪਤਾ ਲੱਗਦਾ ਵੀ ਇਹ ਉਸੇ ਬੰਦੇ ਦਾ, ਤਾਂ ਉਹ ਫਟਾਫਟ ਉਹਨੂੰ ਅਰੈਸਟ ਕਰਦਾ, ਉਹਦੀ ਤਲਾਸ਼ੀ ਲੈਂਦਾ। ਜਦੋਂ ਹੁਣ ਉਹਦੀ ਤਲਾਸ਼ੀ ਲੈਂਦਾ, ਉਹਨੂੰ ਤਲਾਸ਼ੀ ਦੇ ਵਿੱਚ 2 ਐਨਕਾਂ, 2 ਕੰਘੇ, 2 ਕੈਂਚੀਆਂ, ਇੱਕ ਅਗਰਬੱਤੀ ਦਾ ਸਟੈਂਡ, ਇੱਕ ਸਾਬਣ, ਲਸਣ, ਚਾਹ ਪੱਤੀ ਤੇ 2 ਕਾਗਜ਼ ਮਿਲਦੇ ਆ ਜਿਸ ਦੇ ਉੱਤੇ ਕੁਝ ਨੰਬਰ ਲਿਖੇ ਹੁੰਦੇ ਆ। ਤੇ ਹੁਣ ਇਹ ਸਾਰੀ ਤਲਾਸ਼ੀ ਲੈਣ ਤੋਂ ਬਾਅਦ ਉਹ ਚੀਜ਼ਾਂ ਜ਼ਬਤ ਕਰਕੇ ਜਿਹੜਾ ਪੁਲਿਸ ਆਫੀਸਰ ਹੁੰਦਾ SI, ਉਹਨੂੰ ਪੁਲਿਸ ਸਟੇਸ਼ਨ ਲੈ ਜਾਂਦਾ ਤੇ ਉੱਥੇ ਜਾ ਕੇ ਫਿਰ CID ਨੂੰ ਇਨਫੋਰਮ ਕੀਤਾ ਜਾਂਦਾ। ਹੁਣ ਉੱਥੇ ਜਿਹੜੀ ਟੀਮ ਹੈਗੀ ਉਹ ਪਹੁੰਚਦੀ ਆ, ਇੰਟੈਲੀਜੈਂਸ ਦੀ ਟੀਮ ਆ, CID ਦੀ ਟੀਮ ਉੱਥੇ ਪਹੁੰਚਦੀ ਆ, ਆ ਕੇ ਉਹਦੇ ਬਿਆਨ ਲਏ ਜਾਂਦੇ ਆ। ਉਹਨੂੰ ਪੁੱਛਿਆ ਜਾਂਦਾ ਕਿ ਤੇਰਾ ਨਾਮ ਕੀ ਆ? ਉਹ ਦੱਸਦਾ ਮੇਰਾ ਨਾਮ ਰਾਮਨ ਰਾਘਵ ਵੀ ਹੈ ਤੇ ਮੈਨੂੰ ਜਿਹੜਾ ਸਿੰਧੀ ਦਲਵਈ ਵੀ ਕਹਿੰਦੇ ਆ, ਮੈਨੂੰ ਕੁਛ ਲੋਕ ਅੰਨਾ ਵੀ ਕਹਿੰਦੇ ਆ। ਉਹ ਸਾਰੇ ਨਾਮ ਦੱਸਦਾ ਆਪਣੇ। ਤੇ ਫਿਰ ਹੁਣ ਉਹਦੇ ਦੁਬਾਰਾ ਫਿੰਗਰਪ੍ਰਿੰਟ ਲਏ ਜਾਂਦੇ ਆ। ਫਿੰਗਰਪ੍ਰਿੰਟ ਲੈਣ ਤੋਂ ਬਾਅਦ ਮੈਚ ਕਰਾਏ ਜਾਂਦੇ ਆ ਤਾਂ ਪਤਾ ਲੱਗਦਾ ਕਿ ਇਹ ਜਿਹੜੇ ਫਿੰਗਰਪ੍ਰਿੰਟ ਨੇ ਮੈਚ ਹੋ ਗਏ ਤੇ ਇਹੀ ਰਾਮਨ ਰਾਘਵ ਅਸਲੀ ਰਾਮਨ ਰਾਘਵ ਆ ਜਿਹਦੀ ਆਪਾਂ ਨੂੰ ਤਲਾਸ਼ ਸੀਗੀ। ਤਾਂ ਫਿਰ 27 ਅਗਸਤ 1968 ਨੂੰ ਉਹਦੀ ਅਫੀਸ਼ੀਅਲ ਅਰੈਸਟ ਪਾਈ ਜਾਂਦੀ ਹੈ ਤੇ ਲੋਕਾਂ ਤੱਕ ਇਹ ਖਬਰ ਪਹੁੰਚ ਜਾਂਦੀ ਹੈ ਕਿ ਜਿਹੜਾ ਰਾਮਨ ਰਾਘਵ ਸੀਗਾ ਉਹ ਪੁਲਿਸ ਨੇ ਅੱਜ ਫੜ ਲਿਆ, ਤੇ ਉਸ ਤੋਂ ਬਾਅਦ ਕਾਫੀ ਜ਼ਿਆਦਾ ਲੋਕ ਜਸ਼ਨ ਮਨਾਉਂਦੇ ਆ। ਹੁਣ ਜਿਹੜੀ ਪੁਲਿਸ ਆ ਉਹਦੇ ਹੱਥ ਕਾਤਲ ਤਾਂ ਲੱਗ ਗਿਆ ਸੀ, ਪਰ ਹੁਣ ਮਨਾਉਣਾ ਸੀ ਕਿ ਇਹਨੇ ਕਤਲ ਇਸੇ ਨੇ ਕੀਤੇ ਆ ਤੇ ਕਿਵੇਂ ਕੀਤੇ ਆ ਉਹ ਤੋਂ ਪੁੱਛਣਾ ਬਾਕੀ ਸੀਗਾ। ਹੁਣ ਇਹ ਸਾਰੀ ਗੱਲਬਾਤ ਪੁਲਿਸ ਜਦੋਂ ਉਹਨੂੰ ਪੁੱਛਦੀ ਆ, ਉਹ ਸਾਰਾ ਕੁਝ ਦੱਸਦਾ ਪਰ ਕਤਲਾਂ ਤੇ ਆ ਕੇ ਚੁੱਪ ਕਰ ਜਾਂਦਾ। ਜਦੋਂ ਵੀ ਉਹਨੂੰ ਕਤਲਾਂ ਬਾਰੇ ਪੁੱਛਿਆ ਜਾਂਦਾ ਉਹ ਚੁੱਪ ਕਰ ਜਾਂਦਾ। ਉਹ ਚੋਰੀਆਂ ਵਗੈਰਾ ਮੰਨਦਾ ਪਰ ਕਤਲ ਨਹੀਂ ਮੰਨਦਾ। ਹੁਣ ਇਦਾਂ ਕਰਦੇ ਕਰਾਉਂਦੇ ਉਹ ਹਰੇਕ ਤਰੀਕੇ ਦਾ ਆਪਣਾ ਅਪਣਾਉਂਦੇ ਆ ਹਰੇਕ ਤਰੀਕਾ ਪੁਲਿਸ ਵਾਲੇ ਵੀ ਇਹ ਕਿਸੇ ਤਰੀਕੇ ਸਾਨੂੰ ਦੱਸ ਦੇਵੇ ਕੁਛ ਨਾ ਕੁਛ, ਪਰ ਜਦੋਂ ਉਹਨਾਂ ਨੂੰ ਕੁਛ ਵੀ ਨਹੀਂ ਹੱਥ ਲੱਗਦਾ ਤਾਂ 2 ਦਿਨ ਲੰਘ ਜਾਂਦੇ ਆ। ਹੁਣ 2 ਦਿਨ ਲੰਘਦੇ ਆ ਤਾਂ ਉੱਥੇ ਬੈਠਾ ਇੱਕ ਪੁਲਿਸ ਆਫੀਸਰ ਉਹਨੂੰ ਵੈਸੇ ਹੀ ਪੁੱਛ ਲੈਂਦਾ ਕਿ ਤੈਨੂੰ ਕੁਛ ਚਾਹੀਦਾ, ਜੇ ਚਾਹੀਦਾ ਤੂੰ ਦੱਸ। ਤਾਂ ਉਹ ਅੱਗੋਂ ਜਵਾਬ ਦਿੰਦਾ ਜਿਹੜਾ ਰਾਮਨ ਰਾਘਵ ਹੁੰਦਾ, ਉਹ ਕਹਿੰਦਾ ਮੈਨੂੰ ਮੁਰਗੀ ਚਾਹੀਦੀ ਹੈ।
ਤਾਂ ਫਿਰ ਨਾਲ ਦੇ ਇੱਕ ਹੋਟਲ ਤੋਂ ਉੱਥੋਂ ਉਹਦੇ ਵਾਸਤੇ ਚਿਕਨ ਕਰੀ ਮੰਗਾਈ ਜਾਂਦੀ ਆ, ਉਹਨੂੰ ਖਵਾਈ ਜਾਂਦੀ ਆ। ਹੁਣ ਉਹ ਚਿਕਨ ਕਰੀ ਖਾਂਦਾ। ਚਿਕਨ ਕਰੀ ਖਾਣ ਤੋਂ ਬਾਅਦ ਉਹਨੂੰ ਫੇਰ ਪੁੱਛਿਆ ਜਾਂਦਾ ਕਿ ਤੈਨੂੰ ਹੋਰ ਕਾਸੇ ਚੀਜ਼ ਦੀ ਲੋੜ ਹੋਵੇ, ਤਾਂ ਉਹ ਫੇਰ ਦੁਬਾਰਾ ਮੁਰਗੀ ਮੰਗਦਾ। ਉਹਨੂੰ ਫੇਰ ਦੁਬਾਰਾ ਲਿਆ ਕੇ ਦਿੱਤੀ ਜਾਂਦੀ ਆ, ਉਹ ਫੇਰ ਦੁਬਾਰਾ ਖਾਂਦਾ। ਹੁਣ ਉਹ ਖਾ ਪੀ ਕੇ ਉਹਨੂੰ ਪੁੱਛਦੇ ਆ ਕਿ ਹੁਣ ਤੂੰ ਦੱਸ ਸਾਨੂੰ। ਉਹ ਕਹਿੰਦਾ ਪਹਿਲਾਂ ਮੈਨੂੰ ਹੋਰ ਸਮਾਨ ਲਿਆ ਕੇ ਦਿਓ। ਉਹ ਪੁੱਛਦੇ ਆ ਕੀ ਚਾਹੀਦਾ, ਤਾਂ ਫਿਰ ਉਹ ਇੱਕ ਕੰਘਾ, ਇੱਕ ਨਾਰੀਅਲ ਦਾ ਤੇਲ ਤੇ ਇੱਕ ਸ਼ੀਸ਼ਾ ਮੰਗਦਾ। ਹੁਣ ਉਹਨੂੰ ਉਹ ਵੀ ਦਿੱਤਾ ਜਾਂਦਾ। ਹੁਣ ਨਾਰੀਅਲ ਦਾ ਤੇਲ ਲਾ ਕੇ ਉਹ ਆਪਣੇ ਪੂਰੇ ਸਰੀਰ ਤੇ ਨਾਰੀਅਲ ਦਾ ਤੇਲ ਲਾਉਂਦਾ, ਸਿਰ ਤੇ ਲਾਉਂਦਾ, ਵਾਲ ਵਾਹੁੰਦਾ ਤੇ ਕਾਫੀ ਟਾਈਮ ਤੱਕ ਆਪਣੇ ਆਪ ਨੂੰ ਸ਼ੀਸ਼ੇ ਦੇ ਵਿੱਚ ਦੇਖਦਾ ਰਹਿੰਦਾ। ਤੇ ਉਸ ਤੋਂ ਬਾਅਦ ਫਿਰ ਉਹ ਪੁਲਿਸ ਵਾਲਿਆਂ ਨੂੰ ਕਹਿੰਦਾ ਕਿ ਪੁੱਛੋ ਹੁਣ ਤੁਸੀਂ ਕੀ ਪੁੱਛਣਾ। ਉਹ ਹੁਣ ਪੁੱਛਦੇ ਆ ਕਿ ਜਿਹੜੇ ਕਤਲ ਕੀਤੇ ਨੇ, ਜਿਹੜੇ ਮਾਮਲੇ 'ਚ ਅਸੀਂ ਤੈਨੂੰ ਫੜਿਆ, ਇਹ ਤੂੰ ਹੀ ਕੀਤੇ ਆ? ਤਾਂ ਉਹ ਮੰਨ ਜਾਂਦਾ ਕਿ ਹਾਂ, ਇਹ ਮੈਂ ਹੀ ਕੀਤੇ ਆ। ਤਾਂ ਫਿਰ ਉਹ ਪੁੱਛਦੇ ਆ ਤੂੰ ਕਿਵੇਂ ਕਤਲ ਕੀਤੇ, ਕਿਉਂ ਕੀਤੇ, ਉਹ ਸਾਰੀ ਕਹਾਣੀ ਫਿਰ ਹੁਣ ਉਹ ਪੁਲਿਸ ਨੂੰ ਦੱਸਦਾ। ਹੁਣ ਉਹ ਪੁਲਿਸ ਨੂੰ ਦੱਸਦਾ ਕਿ ਮੈਂ 1966 ਦੇ ਵਿੱਚ ਜਦੋਂ ਤੜੀ ਪਾਰ ਕਰ ਦਿੱਤਾ ਗਿਆ ਸੀਗਾ ਪੁਲਿਸ ਵੱਲੋਂ, ਮੈਂ ਇੱਥੋਂ ਪੂਨੇ ਚਲਿਆ ਜਾਂਦਾ। ਪੂਨੇ ਤੋਂ ਬਾਅਦ ਉਹ ਦੱਸਦਾ ਕਿ ਮੈਂ ਇੱਕ ਤੇਲੇਗਾਮ ਨਾਮ ਦੀ ਜਗ੍ਹਾ ਤੇ ਜਾਂਦਾ, ਮੈਂ ਉੱਥੇ ਚੋਰੀਆਂ ਵਗੈਰਾ ਕਰਨੀਆਂ ਸ਼ੁਰੂ ਕਰ ਦਿੰਦਾ। ਮੈਂ ਚੋਰੀਆਂ ਕਰਦਾ ਸੀਗਾ, ਥੋੜ੍ਹਾ ਬਹੁਤਾ ਆਪਣਾ ਵੇਚ ਦਿੰਦਾ ਸੀ ਸਮਾਨ, ਆਪਣਾ ਗੁਜ਼ਾਰਾ ਚਲਾ ਰਿਹਾ ਸੀ। ਉਹ ਕਹਿੰਦਾ ਮੈਂ ਇੱਕ ਦਿਨ ਫਿਰ ਇੱਕ ਚਾਹ ਦੇ ਠੇਲੇ ਤੇ ਗਿਆ, ਚਾਹ ਵਾਲੀ ਦੁਕਾਨ ਤੇ ਗਿਆ, ਉੱਥੇ ਜਾ ਕੇ ਮੈਂ ਚਾਹ ਮੰਗੀ। ਉਹਨੂੰ ਕਿਹਾ ਕਿ ਵਧੀਆ ਦੁੱਧ ਪਾ ਕੇ ਚਾਹ ਬਣਾ, ਪਰ ਉਸ ਦੁਕਾਨ ਵਾਲੇ ਨੇ ਮੈਨੂੰ ਘੱਟ ਦੁੱਧ ਵਾਲੀ ਚਾਹ ਦਿੱਤੀ ਤੇ ਮੈਨੂੰ ਉਹਦੇ ਤੇ ਗੁੱਸਾ ਆਇਆ। ਮੈਂ ਚਾਹ ਤਾਂ ਪੀ ਲਈ ਤੇ ਮੈਂ ਸੋਚ ਲਿਆ ਕਿ ਮੈਂ ਇਹਦਾ ਕਤਲ ਕਰ ਦੇਣਾ ਅੱਜ ਰਾਤ ਨੂੰ। ਤਾਂ ਉਹ ਕਹਿੰਦਾ ਕਿ ਮੈਂ ਹੁਣ ਕਤਲ ਕਰਨ ਬਾਰੇ ਜਦੋਂ ਸੋਚਿਆ, ਮੈਂ ਰਾਤ ਨੂੰ ਆਇਆ ਕਤਲ ਕਰਨ ਦੇ ਲਈ, ਤਾਂ ਮੈਂ ਜਦੋਂ ਉਹਦਾ ਕਤਲ ਕਰਨ ਲੱਗਿਆ ਹੀ ਸੀਗਾ ਕਿ ਮੈਂ ਉੱਥੇ ਜਾ ਰਿਹਾ ਸੀ ਤੇ ਰਸਤੇ ਦੇ ਵਿੱਚੋਂ ਮੈਨੂੰ ਪੁਲਿਸ ਫੜ ਕੇ ਲੈ ਜਾਂਦੀ ਹੈ ਇੱਕ ਚੋਰੀ ਦੇ ਮਾਮਲੇ 'ਚ। ਹੁਣ ਚੋਰੀ ਦੇ ਮਾਮਲੇ ਜਦੋਂ ਮੈਨੂੰ ਪੁਲਿਸ ਫੜਦੀ ਆ, ਉਹ ਦੱਸਦਾ ਕਿ ਫਿਰ ਉਸ ਤੋਂ ਬਾਅਦ ਮੈਨੂੰ 1.5 ਸਾਲ ਦੀ ਜਿਹੜੀ ਸਜ਼ਾ ਹੋ ਜਾਂਦੀ ਹੈ। ਹੁਣ ਉਹਨੂੰ ਗਏ ਨੂੰ ਪਹਿਲਾਂ 6 ਕੁ ਮਹੀਨੇ ਹੀ ਹੋਏ ਸੀ, ਉਸ ਤੋਂ ਬਾਅਦ 1.5 ਸਾਲ ਦੀ ਸਜ਼ਾ ਹੋ ਜਾਂਦੀ ਹੈ। ਫਿਰ ਉਹ ਜੇਲ੍ਹ ਤੋਂ ਬਾਹਰ ਆਉਂਦਾ। ਜੇਲ੍ਹ ਤੋਂ ਬਾਹਰ ਆ ਕੇ ਉਹ ਦੁਬਾਰਾ ਫੇਰ ਜਿਹੜਾ ਮੁੰਬਈ ਆਉਂਦਾ। ਹੁਣ ਮੁੰਬਈ ਵਾਪਸ ਆਉਂਦਾ ਜਦੋਂ ਉਹ, ਤਾਂ ਉਹ ਦੱਸਦਾ ਕਿ 1968 ਦਾ ਟਾਈਮ ਸੀ ਜਦੋਂ ਮੈਂ ਜੁਲਾਈ ਦੇ ਵਿੱਚ ਮੁੰਬਈ ਆਇਆ ਤੇ ਮੈਂ ਆ ਰਿਹਾ ਸੀ, ਤੁਰਿਆ ਜਾ ਰਿਹਾ ਸੀ ਕਿ ਰਸਤੇ ਦੇ ਵਿੱਚ ਮੈਨੂੰ ਇੱਕ ਸਾਈਡ ਤੇ ਨਾ ਮੋਟਰਸਾਈਕਲ ਦਾ ਹੈਂਡਲ ਪਿਆ ਦਿਖਿਆ। ਉਹ ਕਹਿੰਦਾ ਮੈਂ ਉੱਥੋਂ ਹੈਂਡਲ ਚੱਕਿਆ ਤੇ ਇੱਕ ਲੁਹਾਰ ਦੇ ਕੋਲ ਚਲਿਆ ਗਿਆ। ਹੁਣ ਲੁਹਾਰ ਦੇ ਕੋਲ ਜਾ ਕੇ ਮੈਂ ਉਹਨੂੰ ਕਿਹਾ ਕਿ ਇਹਨੂੰ ਸਿੱਧਾ ਕਰ ਦੇ ਹੈਂਡਲ ਨੂੰ, ਇਹਨੂੰ ਮਤਲਬ ਕਿ ਪੂਰਾ ਸਟ੍ਰੇਟ ਇੱਕ ਰੋਡ ਬਣਾ ਦੇ ਤੇ ਮੂਹਰੋਂ ਇਹਨੂੰ ਤਿੱਖਾ ਕਰ ਦੇ। ਤਾਂ ਉਹ ਸੁਨਿਆਰ ਜਿਹੜਾ ਲੁਹਾਰ ਸੀਗਾ ਉਹਨੇ ਉਸੇ ਤਰ੍ਹਾਂ ਕੀਤਾ। ਉਹਨੇ ਉਹਨੂੰ ਹੈਂਡਲ ਨੂੰ ਸਿੱਧਾ ਕਰਕੇ ਉਹਨੂੰ ਜਿਹੜੀ ਮੂਹਰੋਂ ਉਹ ਬਣਾ ਕੇ ਦੇ ਦਿੱਤੀ, ਤਿੱਖੀ ਕਰਕੇ ਦੇ ਦਿੱਤੀ, ਉਹਦੀ ਜਿਹੜੀ ਰੋਡ ਸੀਗੀ ਉਹ ਬਣਾਤੀ। ਹੁਣ ਇਹੀ ਰੋਡ ਨਾਲ ਉਹ ਕਤਲ ਕਰਦਾ ਗਿਆ। ਹੁਣ ਉਹਨੇ ਕਾਫੀ ਜ਼ਿਆਦਾ ਕਤਲ ਕੀਤੇ। ਉਹ ਦੱਸਦਾ ਕਿ ਇੱਕ ਦਿਨ ਮੈਂ ਰਸਤੇ ਜਾ ਰਿਹਾ ਸੀ, ਬਾਹਰ ਕੋਈ ਬੰਦਾ ਪਿਆ ਸੀਗਾ ਤੇ ਉੱਥੇ ਮੈਂ ਦੇਖਿਆ ਕਿ ਉਹ ਇਕੱਲਾ ਹੀ ਆ, ਉਹਦੇ ਘਰ ਵਾਲੀ ਅੰਦਰ ਸੀਗੀ, ਬੱਚਾ ਅੰਦਰ ਸੀ। ਮੈਂ ਉਹਦੇ ਸਿਰ 'ਚ ਮਾਰ ਮਾਰ ਕੇ ਉਹਨੂੰ ਮਾਰਤਾ। ਮੈਂ ਅੱਗੇ ਗਿਆ, ਇੱਕ ਬੰਦਾ ਮੈਨੂੰ ਫੇਰ ਮਿਲਿਆ ਉਸੇ ਹੀ ਰਾਤ, ਜਿਹੜਾ ਸਭ ਤੋਂ ਪਹਿਲੇ ਦੋ ਕਤਲ ਹੋਏ ਸੀ। ਉਸੇ ਹੀ ਰਾਤ ਉਹ ਕਹਿੰਦਾ ਮੈਨੂੰ ਫੇਰ ਬੰਦਾ ਮਿਲਿਆ, ਮੈਂ ਉਹ ਵੀ ਮਾਰਤਾ। ਉਹਦੇ ਕੋਲ ਜਿਹੜਾ ਸਮਾਨ ਸੀ ਮੈਂ ਚੱਕ ਕੇ ਭੱਜ ਗਿਆ।
ਫਿਰ ਉਹ ਪੁਲਿਸ ਨੂੰ ਦੱਸਦਾ ਕਿ ਥੋੜ੍ਹੇ ਦਿਨ ਲੰਘਦੇ ਆ, ਮੈਂ ਫਿਰ ਇੱਕ ਝੋਪੜੀ ਦੇਖਦਾ। ਉਹ ਝੋਪੜੀ ਦੇ ਵਿੱਚ ਉਹ ਕਹਿੰਦਾ ਵੀ ਉਹ ਨੀਵੀਂ ਜਿਹੀ ਝੋਪੜੀ ਸੀ, ਮੈਂ ਉਹਦੇ ਉੱਪਰ ਚੜ੍ਹਦਾ, ਉੱਪਰ ਚੜ੍ਹ ਕੇ ਉਹਦੇ ਵਿੱਚ ਝਾਕਦਾ ਜੋ ਝੋਪੜੀ 'ਚ, ਉੱਥੇ ਮੈਂ ਇੱਕ ਔਰਤ ਨੂੰ ਦੇਖਦਾ, ਉਹ ਆਪਣੇ ਬੱਚੇ ਨੂੰ ਦੁੱਧ ਪਿਲਾ ਰਹੀ ਸੀ ਤੇ ਨਾਲ ਉਹਦਾ ਇੱਕ ਘਰ ਵਾਲਾ ਬੈਠਾ ਸੀਗਾ। ਤੇ ਉਸ ਔਰਤ ਦੇ ਕਹਿੰਦਾ ਗਲੇ ਦੇ ਵਿੱਚ ਕਾਫੀ ਜ਼ਿਆਦਾ ਸੋਹਣਾ ਵਧੀਆ ਵੱਡਾ ਮੰਗਲ ਸੂਤਰ ਪਾਇਆ ਸੀ। ਕਹਿੰਦਾ ਮੈਨੂੰ ਇੱਦਾਂ ਸੀ ਕਿ ਮੈਂ ਚੋਰੀ ਕਰਨਾ ਹੀ ਕਰਨਾ। ਤੇ ਉਸ ਤੋਂ ਬਾਅਦ ਉਹ ਕਹਿੰਦਾ ਮੈਂ ਉਡੀਕਦਾ ਰਿਹਾ ਕਿ ਕਦੋਂ ਇਹ ਜਿਹੜੀ ਔਰਤ ਆ ਉਹ ਸੌਂਵੇ ਤੇ ਮੈਂ ਫਿਰ ਇਹਦਾ ਮੰਗਲ ਸੂਤਰ ਲੈ ਕੇ ਭੱਜ ਜਾਵਾਂ, ਇਹਨਾਂ ਨੂੰ ਮਾਰ ਦੇਵਾਂ। ਤੇ ਉਹ ਕਹਿੰਦਾ ਮੈਂ ਉਡੀਕਦਾ ਰਿਹਾ, ਸਵੇਰ ਦੇ 4 ਵੱਜ ਗਏ, 4 ਵਜੇ ਤੱਕ ਜਦੋਂ ਔਰਤ ਨਹੀਂ ਸੁੱਤੀ ਮੈਂ ਉੱਥੋਂ ਚਲਾ ਗਿਆ। ਫਿਰ ਉਹ ਕਹਿੰਦਾ ਮੈਂ 2-3 ਦਿਨ ਆਉਂਦਾ ਰਿਹਾ, 2-3 ਦਿਨ ਉੱਦਾਂ ਹੀ ਮੈਂ ਉਡੀਕਦਾ ਰਿਹਾ, ਪਰ ਉਹ ਔਰਤ ਰਾਤ ਨੂੰ ਸੌਂਦੀ ਨਹੀਂ ਸੀ। ਇੱਕ ਦਿਨ ਉਹ ਕਹਿੰਦਾ ਕਿ ਮੀਂਹ ਪੈ ਰਿਹਾ ਸੀ, ਮੈਂ ਮੀਂਹ ਪੈਂਦੇ ਦੇ ਵਿੱਚ ਵੀ ਆਇਆ ਉੱਥੇ, ਮੀਂਹ ਪੈ ਰਿਹਾ ਸੀ ਤੇ ਉਸ ਔਰਤ ਨੂੰ ਜਦੋਂ ਮੈਂ ਉਸ ਦਿਨ ਆ ਕੇ ਦੇਖਿਆ ਤਾਂ ਉਹ ਸੁੱਤੀ ਪਈ ਸੀ। ਤਾਂ ਉਹ ਕਹਿੰਦਾ ਮੈਂ ਇੱਕ ਮੇਰੇ ਕੋਲ ਚਾਕੂ ਸੀਗਾ, ਉਹਦੇ ਨਾਲ ਉਹਨਾਂ ਦੇ ਜਿਹੜਾ ਗੇਟ ਲੱਗਿਆ ਸੀ ਝੋਪੜੀ ਤੇ ਉਹਦੀ ਰੱਸੀ ਕੱਟੀ, ਰੱਸੀ ਕੱਟ ਕੇ ਮੈਂ ਅੰਦਰ ਗਿਆ। ਅੰਦਰ ਜਾ ਕੇ ਪਹਿਲਾਂ ਤਾਂ ਮੈਂ ਉਹਦੇ ਘਰ ਵਾਲੇ ਦੇ ਸਿਰ 'ਚ ਰਾੜਾਂ ਮਾਰੀਆਂ, ਜਦੋਂ ਉਹਦੀ ਘਰ ਵਾਲੀ ਉੱਠੀ ਮੈਂ ਉਹਨੂੰ ਮਾਰ ਦਿੱਤਾ। ਉਹਨੂੰ ਮਾਰ ਕੇ ਉਹਦਾ ਮੰਗਲ ਸੂਤਰ ਚੋਰੀ ਕਰਕੇ ਮੈਂ ਜਾਣ ਹੀ ਲੱਗਿਆ ਸੀ ਕਿ ਉਹਨਾਂ ਦਾ ਬੱਚਾ ਰੋਣ ਲੱਗ ਗਿਆ ਤੇ ਕਹਿੰਦਾ ਫਿਰ ਮੈਂ ਉਹ ਵੀ ਮਾਰਤਾ। ਉਸ ਤੋਂ ਬਾਅਦ ਉੱਥੇ ਇੱਕ ਬੁੱਢੀ ਆ ਗਈ, ਕਹਿੰਦਾ ਉਹ ਉਸਦੇ ਚੱਕਰ 'ਚ ਕਿ ਮੈਨੂੰ ਦੇਖ ਨਾ ਲਵੇ, ਮੈਂ ਉੱਥੋਂ ਭੱਜ ਗਿਆ ਮੰਗਲ ਸੂਤਰ ਲੈ ਕੇ, ਤੇ ਮੇਰੀ ਰਾੜ ਤੇ ਮੇਰੀ ਛਤਰੀ ਉਸ ਦਿਨ ਉੱਥੇ ਹੀ ਰਹਿ ਗਈ। ਉਹ ਉਹੀ ਝੋਪੜੀ ਦੇ ਬਾਹਰ ਮਿਲੀ ਸੀ ਜਦੋਂ 3 ਕਤਲ ਕੀਤੇ ਸੀ ਉਹਨੇ। ਹੁਣ ਇਹ ਵੀ ਪੁਲਿਸ ਨੂੰ ਕਨਫਰਮ ਹੋ ਜਾਂਦਾ ਕਿ ਇਹ ਕਤਲ ਵੀ ਉਹਨੇ ਕੀਤਾ। ਤੇ ਉਸ ਤੋਂ ਬਾਅਦ ਉਹ ਕਹਿੰਦਾ ਮੇਰੇ ਕੋਲੇ ਹੁਣ ਕੋਈ ਹਥਿਆਰ ਨਹੀਂ ਸੀ। ਫਿਰ ਮੈਂ ਮਾਈਕਲ ਨਾਮ ਦੇ ਆਪਣੇ ਇੱਕ ਦੋਸਤ ਕੋਲ ਗਿਆ, ਉੱਥੇ ਜਾ ਕੇ ਮੈਂ ਉਹਦੇ ਤੋਂ ਇੱਕ ਰੋਡ ਮੰਗੀ, ਉਹਨੂੰ ਕਿਹਾ ਕਿ ਮੈਂ ਆਪਣੀ ਝੋਪੜੀ ਬਣਾਉਣੀ ਆ, ਮੈਨੂੰ ਖੁਦਾਈ ਕਰਨ ਵਾਸਤੇ ਕੋਈ ਰੋਡ ਚਾਹੀਦੀ ਆ। ਤਾਂ ਉਹਨੇ ਮੈਨੂੰ ਰੋਡ ਦਿੱਤੀ ਤੇ ਕਿਹਾ ਜਦੋਂ ਤੇਰਾ ਕੰਮ ਖਤਮ ਹੋ ਗਿਆ ਮੈਨੂੰ ਵਾਪਸ ਕਰ ਦੀ। ਤਾਂ ਫਿਰ ਉਹ ਉੱਥੋਂ ਇੱਕ ਰੋਡ ਲੈਂਦਾ, ਕਹਿੰਦਾ ਹੁਣ ਮੈਂ ਉਹ ਰੋਡ ਨਾਲ ਕਤਲ ਕਰਨੇ ਸ਼ੁਰੂ ਕਰਦਾ। ਇਸੇ ਤਰ੍ਹਾਂ ਕਿਤੇ ਉਹਨੂੰ ਘੜੀ ਪਸੰਦ ਆ ਜਾਂਦੀ, ਕਿਤੇ ਕੁਛ ਕਦੇ ਕੁਛ, ਇੱਦਾਂ ਹੀ ਕਰਦਾ ਕਰਦਾ ਉਹ ਕਤਲ ਕਰਦਾ। ਕਿਸੇ ਘਰ ਚੋਂ ਚਾਹ ਪੱਤੀ ਚੋਰੀ ਕਰਕੇ ਲੈ ਜਾਂਦਾ, ਕਿਸੇ ਦੀ ਘੜੀ ਲਾਹ ਕੇ ਲੈ ਜਾਂਦਾ, ਕਿਸੇ ਦਾ ਪੈੱਨ ਲੈ ਜਾਂਦਾ, ਕਿਤੋਂ 1-1 ਰੁਪਏ ਦੇ ਉਹਨੂੰ ਨੋਟ ਵੀ ਮਿਲੇ, ਉਹ ਵੀ ਲੈ ਗਿਆ। ਇੱਕ ਥਾਂ ਉਹਨੂੰ ਝੋਲਾ ਮਿਲਿਆ ਜਿਹਦੇ ਵਿੱਚ 200-250 ਰੁਪਇਆ ਸੀਗਾ, ਉਸ ਟਾਈਮ 200-250 ਬਹੁਤ ਸੀਗਾ, ਉਹ ਚੱਕ ਕੇ ਭੱਜ ਗਿਆ। ਤੇ ਇੱਦਾਂ ਕਰਦਾ ਕਰਦਾ ਫਿਰ ਹੁਣ ਇੱਕ ਦਿਨ ਪੁਲਿਸ ਦੇ ਅੜਿੱਕੇ ਆ ਜਾਂਦਾ। ਹੁਣ ਪੁਲਿਸ ਕੋਲੇ ਸਾਰੇ ਜਿੰਨੇ ਵੀ ਉਹਨੇ ਕਤਲ ਕੀਤੇ ਸੀ ਉਹਨਾਂ ਦੀ ਡਿਟੇਲ ਦੱਸ ਦਿੰਦਾ ਉਹ। ਤਾਂ ਹੁਣ ਪੁਲਿਸ ਉਹਨੂੰ ਪੁੱਛਦੀ ਹੈ ਕਿ ਜਿਹੜੇ ਪਹਿਲਾਂ ਕਤਲ ਹੋਏ ਨੇ, ਜਿਹੜੇ 2 ਸਾਲ ਪਹਿਲਾਂ ਕਤਲ ਹੋਏ ਸੀ, ਵੀ ਉਹ ਵੀ ਤੂੰ ਕੀਤੇ ਸੀ? ਤਾਂ ਉਹ ਦੱਸਦਾ ਕਿ ਹਾਂ, ਉਹ ਵੀ ਮੈਂ ਕੀਤੇ ਸੀ। ਤਾਂ ਉਹ ਪੁਲਿਸ ਦੇ ਕੋਲੇ ਘੱਟੋ ਘੱਟ 41 ਕਤਲ ਮੰਨਦਾ। ਉਹ ਕਹਿੰਦਾ 41 ਤਾਂ ਮੇਰੇ ਯਾਦ ਨੇ, ਬਾਕੀ ਕਿੰਨੇ ਕੀਤੇ ਆ ਮੈਨੂੰ ਪਤਾ ਨਹੀਂ, ਵੀ ਇੰਨੇ ਦਾ ਮੈਨੂੰ ਪੱਕਾ ਪਤਾ, ਇਸ ਤੋਂ ਵੱਧ ਵੀ ਹੋ ਸਕਦੇ ਆ। ਤੇ ਉਸ ਤੋਂ ਬਾਅਦ ਉਹਨੂੰ ਫਿਰ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ। ਜੇਲ੍ਹ 'ਚ ਭੇਜਣ ਤੋਂ ਬਾਅਦ ਉਸ ਤੇ 10 ਮਹੀਨੇ ਬਾਅਦ ਤਕਰੀਬਨ 2 ਜੂਨ 1969 ਨੂੰ ਮੁਕੱਦਮਾ ਚਲਾਇਆ ਜਾਂਦਾ ਤੇ ਉਸ ਮੁਕੱਦਮੇ ਦੇ ਵਿੱਚ ਜਿਹੜਾ ਉਹਦਾ ਵਕੀਲ ਹੁੰਦਾ, ਉਹ ਜਿਹੜਾ ਫਿਰ ਅਦਾਲਤ ਨੂੰ ਕਹਿੰਦਾ ਕਿ ਇਹਦੀ ਜਿਹੜੀ ਦਿਮਾਗੀ ਹਾਲਤ ਉਹ ਠੀਕ ਨਹੀਂ ਸੀ, ਜਿਸ ਟਾਈਮ ਇਹ ਕਤਲ ਕਰ ਰਿਹਾ ਸੀ ਇਹਨੂੰ ਤਾਂ ਪਤਾ ਹੀ ਨਹੀਂ ਸੀ ਵੀ ਕਤਲ ਕਰ ਰਿਹਾ। ਤੇ ਜਦੋਂ ਉਹਨੂੰ ਪੁਲਿਸ ਨੇ ਵੀ ਪੁੱਛਿਆ ਸੀ ਨਾ ਵੀ ਤੂੰ ਕਤਲ ਕਿਉਂ ਕੀਤੇ, ਤਾਂ ਉਹਨੇ ਇਹੀ ਜਵਾਬ ਦਿੱਤਾ ਸੀ, ਕਹਿੰਦਾ ਵੀ ਉਹ ਲੋਕ ਵਧੀਆ ਨਹੀਂ ਸੀਗੇ ਤੇ ਮੈਨੂੰ ਪਰਮਾਤਮਾ ਦਾ ਹੁਕਮ ਸੀ ਵੀ ਇਹਨਾਂ ਨੂੰ ਮਾਰ ਦੇ, ਮੈਂ ਤਾਂ ਮਾਰਿਆ ਸੀ। ਤਾਂ ਹੁਣ ਉਹੀ ਹਵਾਲਾ ਜਿਹੜਾ ਉਹ ਵਕੀਲ ਦਿੰਦਾ ਉੱਥੇ। ਹੁਣ ਵਕੀਲ ਜਦੋਂ ਉਹਨੂੰ ਦੱਸਦਾ, ਅਦਾਲਤ ਨੂੰ ਦੱਸਦਾ, ਤਾਂ ਅਦਾਲਤ ਦੇ ਜਿਹੜੇ ਜੱਜ ਹੁੰਦੇ ਆ ਉਹ ਫਿਰ ਇੱਕ ਉਹਨੂੰ ਹਸਪੀਟਲ ਦੇ ਵਿੱਚ ਭੇਜ ਦਿੰਦੇ ਆ ਉਹਨੂੰ ਚੈੱਕਅਪ ਦੇ ਲਈ ਇੱਕ ਸਾਈਕੈਟ੍ਰਿਕ ਕੋਲੇ। ਹੁਣ ਉੱਥੇ ਉਹਦਾ ਚੈੱਕਅਪ ਹੁੰਦਾ, ਚੈੱਕਅਪ ਹੋਣ ਤੋਂ ਬਾਅਦ ਜਿਹੜੀ ਰਿਪੋਰਟ ਆਉਂਦੀ ਆ ਉਹਦੇ ਵਿੱਚ ਦੱਸਿਆ ਜਾਂਦਾ ਕਿ ਇਹਨੂੰ ਕੋਈ ਵੀ ਇੱਦਾਂ ਦੀ ਦਿਮਾਗੀ ਪ੍ਰੋਬਲਮ ਨਹੀਂ, ਇਹ ਜਦੋਂ ਕਤਲ ਕਰ ਰਿਹਾ ਸੀ ਪੂਰੇ ਹੋਸ਼ ਦੇ ਵਿੱਚ ਸੀ, ਇਹਨੂੰ ਪਤਾ ਸੀ ਮੈਂ ਕਤਲ ਕਰ ਰਿਹਾ, ਕਿਉਂਕਿ ਉਹਦੇ ਵਕੀਲ ਨੇ ਕਿਹਾ ਸੀ ਵੀ ਜਦੋਂ ਇਹ ਕਤਲ ਕਰ ਰਿਹਾ ਸੀ ਇਹਨੂੰ ਤਾਂ ਪਤਾ ਹੀ ਨਹੀਂ ਸੀ ਕਿ ਮੈਂ ਕਤਲ ਕਰ ਰਿਹਾ ਤੇ ਇਹਨੂੰ ਆਪਣੇ ਚੰਗੇ ਮਾੜੇ ਦਾ ਨਹੀਂ ਪਤਾ। ਪਰ ਹੁਣ ਰਿਪੋਰਟ ਦੇ ਵਿੱਚ ਕੁਝ ਹੋਰ ਹੀ ਆ ਜਾਂਦਾ। ਤਾਂ ਰਿਪੋਰਟ ਆਉਣ ਤੋਂ ਬਾਅਦ ਫਿਰ ਜਿਹੜਾ ਰਾਘਵ ਹੈ ਉਹਨੂੰ ਫਾਂਸੀ ਦੀ ਸਜ਼ਾ ਦੇ ਦਿੱਤੀ ਜਾਂਦੀ ਹੈ। ਹੁਣ ਫਾਂਸੀ ਦੀ ਸਜ਼ਾ ਤੋਂ ਬਾਅਦ ਦੁਬਾਰਾ ਉਹ ਅੱਗੇ ਹਾਈ ਕੋਰਟ ਦੇ ਵਿੱਚ ਜਾਂਦੇ ਆ। ਹਾਈ ਕੋਰਟ ਦੇ ਵਿੱਚ ਕੇਸ ਲੱਗਦਾ, ਹਾਈ ਕੋਰਟ ਦੀ ਜਿਹੜੀ ਅਦਾਲਤ ਹੁੰਦੀ ਆ ਉਸ ਦੇ ਵਿੱਚ ਵੀ ਉਹ ਵਕੀਲ ਉਸੇ ਤਰ੍ਹਾਂ ਦੀ ਦਲੀਲ ਪੇਸ਼ ਕਰਦਾ ਕਿ ਇਹਦੀ ਦਿਮਾਗੀ ਹਾਲਤ ਠੀਕ ਨਹੀਂ ਹੈ। ਤਾਂ ਉਸ ਤੋਂ ਬਾਅਦ ਇੱਕ ਸਾਈਕੈਟ੍ਰਿਕਸ ਦੀ ਟੀਮ ਆ ਜਿਹੜੀ ਉਹ ਗਠਿਤ ਕੀਤੀ ਜਾਂਦੀ ਆ, ਉਹ ਇਹਦਾ ਜਿਹੜਾ ਜਾਂਚ ਕਰਦੀ ਹੈ ਇਹਦੀ, ਰਾਘਵ ਦੀ। ਤਾਂ ਹੁਣ ਉਹ ਜਾਂਚ ਦੇ ਵਿੱਚ ਪਤਾ ਲੱਗਦਾ ਕਿ ਇਹਨੂੰ ਇੱਕ ਕਰੋਨਿਕ ਪੈਰਾਨੋਇਡ ਸਕਿਜ਼ੋਫਰੇਨੀਆ ਨਾਮ ਦੀ ਕੋਈ ਬਿਮਾਰੀ ਆ, ਕਰੋਨਿਕ ਪੈਰਾਨੋਇਡ ਸਕਿਜ਼ੋਫਰੇਨੀਆ। ਤੇ ਇਹ ਬਿਮਾਰੀ ਦੇ ਵਿੱਚ ਉਹ ਦੱਸਦੇ ਆ ਕਿ ਬੰਦੇ ਨੂੰ ਪਤਾ ਨਹੀਂ ਲੱਗਦਾ ਜਦੋਂ ਉਹ ਕਤਲ ਵਗੈਰਾ ਕਰਦਾ, ਉਹਨੂੰ ਆਪਣੇ ਆਪ ਦੇ ਵਿੱਚ ਨਹੀਂ ਹੁੰਦਾ ਉਹ। ਤਾਂ ਇਹ ਰਿਪੋਰਟ ਆਉਣ ਤੋਂ ਬਾਅਦ ਹੁਣ ਜਿਹੜੀ ਉਹਦੀ ਸਜ਼ਾ ਆ ਉਹ 4 ਅਗਸਤ 1987 ਨੂੰ ਉਮਰ ਕੈਦ ਤੋਂ ਬਦਲ ਕੇ, ਮੌਤ ਦੀ ਸਜ਼ਾ ਤੋਂ ਬਦਲ ਕੇ ਉਮਰ ਕੈਦ ਦੀ ਸਜ਼ਾ ਕਰ ਦਿੱਤੀ ਜਾਂਦੀ ਹੈ।
ਹੁਣ ਇੱਕ ਬੰਦਾ ਜਿਹਨੇ ਇੰਨੇ ਜ਼ਿਆਦਾ ਕਤਲ ਕੀਤੇ ਅਤੇ ਉਹ ਮੰਨ ਵੀ ਗਿਆ ਸੀ ਕਿ ਉਹਨੇ ਇੰਨੇ ਕਤਲ ਕੀਤੇ ਨੇ, ਪਰ ਫਿਰ ਵੀ ਉਹ ਦੁਨਿਆਵੀ ਅਦਾਲਤ 'ਚ ਤਾਂ ਬਚ ਜਾਂਦਾ, ਪਰ ਪਰਮਾਤਮਾ ਦੀ ਅਦਾਲਤ 'ਚ ਉਹਦੇ ਨਾਲ ਇਨਸਾਫ ਹੁੰਦਾ ਅਤੇ 8 ਸਾਲ ਬਾਅਦ ਫਿਰ ਉਹ ਕਿਡਨੀ ਫੇਲ ਹੋਣ ਕਰਕੇ 1995 ਦੇ ਵਿੱਚ ਮੌਤ ਦੀ ਸਜ਼ਾ ਪਾਉਂਦਾ, ਜਾਣੀ ਕਿ ਉਹਦੀ ਮੌਤ ਫਿਰ 1995 'ਚ ਕਿਡਨੀ ਫੇਲ ਹੋਣ ਕਰਕੇ ਹੋ ਜਾਂਦੀ ਹੈ।
ਤੇ ਇਹ ਸੀ ਜੀ ਅੱਜ ਦੀ ਸਟੋਰੀ, ਤੁਹਾਨੂੰ ਕਿੱਦਾਂ ਦੀ ਲੱਗੀ, ਕਿਵੇਂ ਲੱਗਿਆ ਕੇਸ? ਜੇ ਇੱਦਾਂ ਦੀਆਂ ਹੋਰ ਸਟੋਰੀ ਸੁਣਨਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਦਾ ਆਈਕਨ ਦਬਾ ਲਿਓ ਤਾਂ ਕਿ ਅੱਗੇ ਆਉਣ ਵਾਲੀਆਂ ਸਟੋਰੀਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਆਪਾਂ ਮਿਲਾਂਗੇ ਕਿਸੇ ਹੋਰ ਸਟੋਰੀ ਦੇ ਨਾਲ, ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।